ਹੈਂ, ਆਹ ਕੀ ਗੇਟ ਖੜਕੀ ਜਾਂਦਾ ਕਿ ਮੈਨੂੰ ਹੀ ਭੁਲੇਖਾ ਪੈਂਦਾ? ਕੌਣ ਅੱਧੀ ਰਾਤ ਨੂੰ ਜਿਹੜਾ ਗੇਟ ਖੜਕਾਈ ਜਾਂਦਾ? ਕੋਈ ਸ਼ਰਾਬੀ ਕਬਾਬੀ ਵੀ ਨਾ ਹੋਵੇ, ਮੇਰੇ ਤਾਂ ਬਾਹਰ ਜਾਣ ਦਾ ਵੀ ਨਹੀਂ ਜੀ ਕਰਦਾ।
ਬੇਫਿਕਰੀ ਹੋ ਜਾਂਦੀ ਆ ਕੇ, ਪਤਾ ਨਹੀਂ ਹੁਣ ਕਿੱਧਰ ਵਗ, ਕਿਤੇ ਉਧਰਲੇ ਘਰੇ ਨਾ ਵਾਗੀ ਹੋਵੇ।
ਮੈਂ ਦੇਖ ਲਾ, ਮਾਹੀ ਨੇ ਬਾਹਰ ਖੋਲਿਆ ਨਹੀਂ, ਦੇਖ ਲਾ ਕੱਲੀ ਨੇ, ਪਤਾ ਸੀ ਇਹਨੂੰ।
ਵੇ ਸਿਆਣੀ ਆ ਹਨਾ।
ਹਾਂ, ਲੈ ਬਾਹਰ ਖੋਲ ਤੂੰ, ਕੰਮ ਕੁਮ ਕਰੀ ਜਾਂਦੀ ਹੋਣੀ।
ਉਹ ਕਰੀ ਜਾਂਦੀ ਹੋਊ ਕੋਈ ਵਿਚਾਰੀ।
ਹੂੰ,
ਲੈ ਆ ਜਾ।
ਹੋ ਲੱਗ ਰਹੀ ਹੈ ਸੰਭਰਨ।
ਹੋਰ ਮੈਨੂੰ ਪਤਾ ਸੀ ਮੈਂ ਕੰਮ ਧੰਦਾ ਕਰਨੀ ਤੂੰ ਚੱਲ। ਮੈਨੂੰ ਚਾਰਜ ਲਾ ਦੇ।
ਆ ਜਾ, ਆ ਜਾ। ਹਾਂ, ਇਹਨੂੰ ਚਾਰਜ ਲਾਉਣਾ ਮੈਂ।
ਆ ਗਏ ਸੁੱਖ?
ਹਾਂ ਜੀ,
ਟਾਈਮ ਨਾਲ ਹੀ ਆ ਗਏ, ਮੈਨੂੰ ਤਾਂ ਐਸੀ ਬਾਵਾ ਟਾਈਮ ਲਾ ਕੇ ਆਉਂਗੇ।
ਪਹਿਲਾਂ ਸਨ ਲਾ ਕੇ ਆਇਆ ਸਾਰੀ।
ਕੰਮ ਨਿਬੜ ਗਿਆ, ਫਿਰ ਆ ਗਏ ਅਸੀਂ।
ਹਾਂ, ਇਹਨੂੰ ਚਾਰਜ ਲਾ ਦਾਂ ਮੈਂ।
ਸੰਭਰ ਲਿਆ?
ਹਾਂਜੀ ਮੰਮੀ, ਬੈਠੋ, ਮੈਂ ਮੰਜਾ ਲੈ ਕੇ ਆਨੀ ਆ।
ਹਾਂ, ਤੂੰ ਮੰਜਾ ਲਿਆ।
ਪਾਣੀ ਲਿਆ ਦੇ ਨਾਲੇ।
ਹਾਂਜੀ ਲੈ।
ਪਾਣੀ ਲਿਆ ਪਹਿਲਾਂ, ਮੰਜਾ ਤਾਂ ਲਿਆਉਣ ਦੇ ਵਿਚਾਰੀ।
ਮੈਂ ਚਾਰਜ ਕਿੱਥੇ ਲੱਗਦਾ ਹੁੰਦਾ ਇਹਦਾ? ਤੇ ਮੈਨੂੰ ਤਾਂ ਪਤਾ ਹੀ ਨਹੀਂ, ਪੁੱਛੀ ਨਹੀਂ ਮੈਂ ਤਾਂ ਤੂੰ।
ਅੱਛਾ,
ਹੋਰ
ਤੇ ਰਾਤ ਬਚ ਗਈ ਸੀਗੀ, ਫੜਾਈ ਨਹੀਂ ਸੀ।
ਲਸਣ ਦਾ ਲਾ, ਚਾਰਜ ਕਿੱਥੇ ਲੱਗਦਾ ਹੁਣ ਇਹਦਾ? ਹੁਣ ਪੰਗਾ ਪੈ ਗਿਆ
ਤੇ ਮੈਨੂੰ ਕੀ ਪਤਾ, ਲੈ ਚਾਰਜ ਮੈਨੂੰ ਮਾਹੀ ਉੱਥੋਂ ਪੜ੍ਹੀ ਲਿਖੀ ਆ ਇਹ, ਮਾਹੀ ਉੱਥੋਂ ਪੜ੍ਹੀ ਲਿਖੀ ਆ।
ਹੈਂ। ਮੈਂ ਭਾਲ ਤਾਂ ਲੂੰ, ਭਾਲ ਲੂੰ। ਲੈ ਆ ਪਿਆ, ਉਰੇ ਲੱਗਦਾ।
ਇਹ ਤਾਂ ਕਾ ਸਹੀ ਚੱਜਦਾ।
ਲੱਗ ਗਿਆ ਚਾਚਾ, ਫੇਰ ਹੀ ਆ
ਹਾਂ,
ਬਹਿ ਮੰਮੀ।
ਲੱਗ ਗਿਆ ਪਤਾ ਮੈਨੂੰ।
ਲੈ ਮਾਹੀ ਨੂੰ ਤਾਂ ਹੀ ਨਹੀਂ ਪਤਾ ਚਾਰਜ ਕਿੱਥੋਂ ਲੱਗਦਾਗਾ।
ਹਾਂਜੀ, ਅੱਗੇ ਹੁੰਦਾ ਹੈ ਮੈਨੂੰ ਲੱਗਦਾ, ਮੈਂ ਵੀ ਦੇਖਿਆ ਹੈ।
ਆ ਸੀ ਉਰੇ ਲੱਗਦਾ, ਦੇਖੀ ਮੈਂ ਉਰੇ ਲੱਗਦਾ।
ਆ ਲਾਸਣ ਜੀ ਲੈ ਜਾ ਚੱਕ ਕੇ।
ਆ ਦੇਖ, ਵੀ ਲੱਗਦਾ ਨਾ।
ਹਾਂਜੀ। ਹਾਂ, ਇੱਥੇ ਹੀ ਲੱਗੂਗਾ।
ਹਾਂ ਹਾਂ, ਲੈ ਲਾ ਦੇਣਾ ਚਾਰਜ। ਤੂੰ ਪਾਣੀ ਪੂਣੀ ਲਿਆ ਦੇ।
ਪਾਣੀ ਲੈ ਕੇ ਆਨੇ। ਹਾਂਜੀ।
ਹਾਂ, ਪਾਣੀ ਪੂਣੀ ਪੀ ਕੇ ਲਾਵਾਂ ਚਾਰਜ।
ਲੈ ਲਾਸਣ ਚੱਕ ਲਿਆ। ਹਵੇ ਆ, ਮੈਂ ਕਹਿੰਦੀ ਸੀ ਕੱਪੜਾ ਜਿਹਾ ਮਾਰ ਲਈਏ।
ਕੱਪੜਾ ਮਾਰ ਦਾਂਗੇ ਮਾਂ।
ਜੈ ਨੂੰ ਹਵੇ ਤਾਂ ਵਧੀਆ ਬਣ ਗਈ।
ਹਾਂ ਮਾਂ, ਮਾਂ ਮੈਂ ਤੈਨੂੰ ਐਂ ਕਹਿਣਾ, ਦੇਖ ਸਾਰੀ ਸਕੂਟਰੀ ਕਾਲੀ ਆ, ਜਿਹੜਾ ਕਵਰ ਆ ਉਹ ਲੱਗ ਜੇ ਦਾ, ਆਪਾਂ ਸੀਟ ਵਾਲਾ ਕਵਰ ਨਾ ਦੇ ਕਾਲੀ ਲਵਾਵਾਂਗੇ।
ਕੀ ਕਹਿਣਾ ਹੁਣ? ਹਾਂ ਹਾਂ, ਚੱਲ ਲਵਾ ਲਈ ਫਿਰ, ਮਾਹੀ ਨੂੰ ਪੁੱਛ ਲਾ।
ਹਾਂ, ਹੁਣ ਮਾਹੀ ਨੂੰ ਕਵਰ ਥੋੜੀ ਪੁੱਛੂੰਗਾ ਮੈਂ।
ਹਲੋ।
ਪਾਣੀ ਪੀ ਲਾ। ਲੈ
ਮਾਹੀ ਵਧੀਆ ਬਣ ਗਈ ਨਾ ਸਕੂਟਰੀ ਤਾਂ,
ਹਾਂਜੀ ਮੰਮੀ, ਸੋਹਣੀ ਹੈ।
ਲੈ ਮੈਂ ਲਾ ਦਾਂ ਚਾਰਜ ਮੈਂ ਇਹਦਾ।
ਸੋਹਣੀ ਵੀ ਲੱਗਦੀ ਆ ਖੜੀ।
ਹਾਂਜੀ।
ਇਹਦਾ ਲੋਕ ਜਾਂ ਕਿੱਥੋਂ ਖੁੱਲਦਾ ਵਾ?
ਮੈਨੂੰ ਤਾਂ ਇਹ ਨਹੀਂ ਪਤਾ, ਮੈਂ ਕਿਹਾ ਕਿਤੇ ਕਬਾੜ ਚੱਕ ਲਿਆ ਵੇ, ਇਹਦਾ ਤਾਂ ਕੋਈ ਪਤੀ ਨਹੀਂਗਾ।
ਸਹੀ ਗੱਲ ਹੈ ਮੰਮੀ, ਹੁਣ ਤਾਂ ਵਧੀਆ, ਨਾਲੇ ਸਕੂਟਰੀ ਦਾ ਸੁੱਖ ਆ।
ਸੋਖਾ ਹੋਰ ਤੇਰੇ ਵਰਗੀ ਸਿੱਖ ਲੂ, ਕਈ ਵਾਰੀ ਆਪਾਂ ਨੂੰ ਖੇਤ ਬੰਨੇ ਜਾਣਾ ਪਊ।
ਇਹਦਾ ਲੋਕ ਮੈਂ ਕਿੱਥੋਂ ਖੁੱਲਦਾ ਹੋਊ?
ਹਾਂਜੀ। ਤੂੰ ਦੱਸ ਦੇ ਮਾਹੀ, ਜੇ ਤੈਨੂੰ ਪਤਾ ਕਾਸੇ ਦਾ।
ਇੱਧਰ ਨੂੰ ਕਰਕੇ ਦੇਖ ਲਓ। ਵੇ ਖੁੱਲ ਗਈ, ਤੁਹਾਨੂੰ ਸਕੂਟਰੀ ਵੀ ਨਹੀਂ ਖੋਲਣੀ ਆਉਂਦੀ।
ਇਹਨੂੰ ਮਲਾ ਜ਼ਿਆਦੇ ਉਹ ਆ ਮਾਂ ਆਪਣੀ।
ਮਾਹੀ ਫਿਰ ਪੜ੍ਹੀ ਲਿਖੀ ਆ, ਤੈਨੂੰ ਦੱਸੀ ਤਾਂ ਜਾਨੀ ਆ।
ਹਾਂ, ਲੈ ਮੈਂ ਲਾਉਣਾ ਚਾਰਜ। ਮਾਈ ਤੂੰ ਚਾਹ ਵਾਲਾ ਘੁੱਟ ਯਾਰ ਨੇ,
ਹਾਂਜੀ, ਬਣਾ ਲੈਣੀ ਆ।
ਲੈ ਲੈ ਜਾ ਪੁੱਤ, ਅਸੀਂ ਦਮ ਲੈਨੇ ਬੰਦਕ
ਮੈਂ ਚਾਹ ਚਲਾ ਦਿੰਦਾ ਵਾ।
ਆ। ਕੱਢ ਦੇ ਗੀਜਰ ਵਾਲਾ।
ਕੱਢੀ ਪਿਆ।
ਚੱਲ ਠੀਕ।
ਮੈਂ ਲੱਗ ਗਈ ਹੋਣੀ।
ਮੈਨੂੰ ਕੀ ਪਤਾ
ਆ ਡੱਬਾ ਐਵੇਂ ਖੜਕਾ ਕਰੀ ਗਲਤ ਨਹੀਂ ਲੱਗੀ ਕਿਤੇ।
ਵੇ, ਫਟ ਨਾ ਜਾਵੇ।
ਹੈ?
ਵੇ ਆਪਾਂ ਨੂੰ ਤਾਂ ਪਤਾ ਵੀ ਨਹੀਂਗਾ।
ਪਤਾ ਨਹੀਂ, ਬੱਤੀਆਂ ਜਿਵੇਂ ਅੱਧੀਆਂ ਆਉਂਦੀਆਂ ਨੇਗੀਆਂ।
ਵੇ ਪਰ ਇੱਧਰ ਹੋ ਜਾ ਮੁੰਡਿਆ, ਇੱਧਰ ਹੋ ਜਾ, ਕਿਤੇ ਫਟ ਜੇ ਹੋਰ ਸਿਆਪਾ ਹੋ ਜੇ।
ਹੈ, ਦੂਰ ਹੋ ਜਾਂਦੇ ਹਨਾ।
ਹਾਂ।
ਚੱਲ ਕੋਈ ਗੱਲ ਨਹੀਂ, ਲੱਗ ਜੂ।
ਵੇ ਆਏ ਕਾਹਤੋਂ ਸੀ ਸੀ ਕਰੀ ਜਾਂਦੀ ਆ?
ਪਤਾ ਨਹੀਂ ਆਈ ਹੋਣਾ ਵਾ ਸਿਸਟਮ ਇਹਦਾ ਹੀ ਹੋਣਾ।
ਤੇ ਤੂੰ ਦੇਖੋ ਆਪਾਂ ਕਿਹੜਾ, ਆਪਾਂ ਨੂੰ ਕਿਹੜਾ ਚੱਜਾ ਇੰਨਾ।
ਨਾ ਨਾ, ਚੱਲ ਕੋਈ ਗੱਲ ਨਹੀਂ, ਪੁੱਛ ਲੂੰਗਾ ਤੁਹਾਨੂੰ ਮੈਂ, ਪੁੱਛ ਲੂੰਗਾ।
ਪੁੱਛ ਲਈ।
ਗਈ ਚਾਹ ਬਣਾਉਣ ਮਾਹੀ?
ਹੂੰ, ਜਾਂ ਕਿਸੇ ਗਈ ਚਾਹ ਬਣਾਉਣ ਮਾਹੀ। ਮੈਂ ਕਹਿੰਦੀ ਆ ਕਿਸੇ ਨੂੰ ਪੁੱਛ ਲਈ ਜਿਹਦੇ ਕੋਲ ਸਕੂਟਰੀਆਂ ਨੇ, ਉਹਨਾਂ ਦੇ ਜ਼ਰੂਰੀ ਜਾਣਾਗਾ ਤੂੰ।
ਹੂੰ, ਪੁੱਛ ਲਾਂਗੇ ਪੁੱਛ ਲਾਂਗੇ, ਕੋਈ ਗੱਲ ਨਹੀਂ। ਚਲੋ ਹਾਂ ਕਰ ਲਾਂਗੇ।
ਹੂੰ।
ਕਿਵੇਂ ਆ ਜੰਟੇ?
ਇਹ ਕਿੱਧਰੋਂ ਆ ਗਿਆ ਮਹਿੰਦਰ?
ਓ ਜੰਟੇ, ਫੋਨ ਹੀ ਨਹੀਂ ਚੱਕਦਾ, ਕੀ ਬਣਾਈ ਜਾਂਦਾ?
ਹੈਂ ਬਾਈ?
ਮਾਂ ਤੜਕੇ ਦਾ ਫੋਨ ਲਾਈ ਜਾਂਦਾ ਮੈਂ।
ਉਹ ਬਾਈ ਯਾਰ ਬੈਲੀ ਜੀ ਬੰਦ ਹੋ ਰਹੀ ਹੈ ਯਾਰ, ਉਹ ਇੱਕ ਘਰੇ ਪਿਆ ਫੋਨ ਮੇਰਾ।
ਅੱਛਾ, ਇੱਕ ਜਵਾਕਾਂ ਨੂੰ ਫੜਾ ਦਿੰਦਾ ਹੋਵੇਂਗਾ ਤੂੰ।
ਹੋਰ ਕੰਮ ਤਾਂ ਇਹੀ ਹੈਗਾ।
ਅੱਛਾ, ਮੈਂ ਤਾਂ ਹੀ ਆਇਆ ਸੀ ਪਹਿਲਾਂ ਘਰੇ ਗਿਆ, ਉਹ ਕਹਿੰਦੇ ਖੇਤ ਆ ਜੰਟਾ ਆਪਣਾ ਕੁਲਵੰਤ ਤਾਂ।
ਹਾਂ
ਤੇ ਮੈਂ ਕਿਹਾ ਕਿਵੇਂ ਕਰੀਏ ਅੱਜ, ਉਹ ਆੜਤੀਆ ਕਹਿੰਦਾ ਸੀਗਾ, ਫੋਨ ਆਇਆ ਸੀ ਉਹਦਾ, ਉਹ ਕਹਿੰਦਾ ਵੀ ਕੁਲਵੰਤ ਦੀ ਪਵਾਉਂਦੇ ਜੀਰੀ ਹੁਣ ਤਾਂ ਸੀੜਾ ਮੰਡੀ 'ਚ ਯਾਰ।
ਹਾਂ, ਉਹ ਪਤਾ ਕੀ ਗੱਲ ਆ ਬਾਈ, ਉਹ ਹੈਗਾ ਯਾਰ ਹਜੇ ਗੰਢ ਕੱਚੀ ਪਈ ਹੈ
ਹੂੰ ਅੱਛਾ, ਦਾਣੇ ਹਰੇ ਨੇ ਹਜੇ। ਤੈਨੂੰ ਮੈਂ ਕਿਹਾ ਸੀ ਕਾਲ ਨਾ ਕਰ, ਪੰਦਰਾਂ ਠਹਿਰ ਕੇ ਬਣਾ ਲਈ।
ਹਜੇ। ਉਹ ਯਾਰ ਮੈਨੂੰ ਐ ਸੀ ਮੈਂ ਵਢਾ ਲੈਣਾ, ਕੱਲਾ ਜਾਣਾ, ਤੈਨੂੰ ਪਤਾ ਸਾਡੇ ਵਾਲਾ ਸੀਜ਼ਨ ਲਾਉਣ ਗਿਆ ਹੈਗਾ।
ਹਾਂ।
ਤੇ ਮੈਨੂੰ ਐ ਹੋ ਗਿਆ ਮੈਂ ਚੱਲ ਹਜੇ ਉਰੇ ਪਈ ਹੈਗੀ, ਤੇ ਉਦੋਂ ਬਾਅਦ ਚੋਂ ਵੇਚ ਆਊਂਗਾ ਜਦੋਂ ਉਹ ਆ ਗਿਆ।
ਹੂੰ
ਨਾ ਤਾਂ ਕੋਈ ਫਿਰ ਰੋਟੀ ਬਣਾਉਣ ਵਾਲਾ ਹੈਗਾ ਮੇਰੀ ਕੋਈ ਹੈਂ, ਫਿਰ ਧਾਰਾਂ ਡੋਕੀਆਂ ਦਾ ਹੋ ਜਾਂਦਾ ਹੈਗਾ, ਘਰੇ ਹੋ ਜਾਂਦਾ ਕੰਮ, ਤੈਨੂੰ ਪਤਾ ਹੈਗਾ ਹੈਂ।
ਹੂੰ ਕੁਲਵੰਤ ਆਇਆ, ਰੋਟੀ ਤਾਂ ਮੈਂ ਫੜਾਇਆ ਕਰੂੰਗਾ ਪਹਿਲੀ, ਹੁਣ ਹੱਥਾਂ ਤੜਕੇ ਕਿੱਡੀ ਗੱਲ ਆ, ਨਾ ਘੰਟਾ ਤੇਰੇ ਨਾਲ ਉੱਥੇ ਮੈਂ ਤਾਂ ਤੰਗਲੀ ਜੀ ਫਰਿਆ ਦਿਆ ਕਰੂੰ।
ਰੋਟੀ ਦਾ ਤੂੰ ਫੜਾਇਆ ਕਰੇਗਾ ਯਾਰ, ਫਿਰ ਧਾਰਾਂ ਡੋਕੀਆਂ ਦਾ ਔਖਾ ਹੋ ਜਾਊਗਾ ਨਾ।
ਹੂੰ ਹੁਣ ਕਿੱਦੇ ਆਊ ਤੁਹਾਡੇ ਨਾਲ?
ਹੂੰ, ਸਾਡੇ ਵਾਲਾ ਤਾਂ ਆ ਜਾਊਗਾ ਪੰਜ ਚਾਰ ਦਿਨਾਂ ਚ, ਪਾ ਦਾਂਗੇ।
ਹੂੰ
ਹੁਣ ਤੈਨੂੰ ਪਤਾ ਹੈਗਾ ਵੀ ਤੇਰੇ।
ਤੇ ਹੁਣ ਪੱਕੀ ਇੱਕ ਗੱਲ ਕਰ ਲਾ, ਉਹ ਰੋਜ਼ ਮੈਨੂੰ ਫੋਨ ਕਰਕੇ ਤੈਨੂੰ ਪਤਾ ਪਰੇਸ਼ਾਨੀ ਆਉਂਦੀ ਆ ਯਾਰ। ਉਹ ਕਹਿੰਦਾ ਵੀ ਆਪਾਂ ਨੂੰ ਪੈਸਿਆਂ ਦੀ ਲੋੜ ਆ ਹੁਣ, ਜੇ ਜੀਰੀ ਗਾਹਾਂ ਤੋਲਾਂਗੇ ਹਨਾ, ਪੈਸੇ ਆਉਣਗੇ ਚਾਰ ਦੁਬਾਰੇ ਵੀ ਦੇ ਦੂ।
ਮੇਰੀ ਗੱਲ ਸੁਣ ਵੱਡੇ ਭਾਈ, ਤੇਰਾ ਸਾਨ ਹੈਗਾ ਸਾਡੇ ਤੇ ਹੈਂ, ਤੇ ਤੇਰੇ ਤੋਂ ਤਾਂ ਨਹੀਂ ਭੱਜਾਂਗੇ ਹੁਣ।
ਹੂੰ ਹੂੰ ਉਹ ਤਾਂ ਮੈਨੂੰ ਪਤਾ ਹੈ ਜੀ, ਮਾਣ ਆ ਮੈਨੂੰ ਤਾਂ ਹੀ ਉਹ ਕਰਿਆ, ਨਹੀਂ ਮੈਨੂੰ ਬਹੁਤ ਬੰਦੇ ਕਹਿੰਦੇ ਸੀ ਵਿੱਚ ਹੁੰਦੇ ਉਂਗਲਾਂ ਲਾਉਣ ਵਾਲੇ।
ਹੂੰ
ਮੈਂ ਕਿਹਾ ਨਾ ਬਈ, ਇਹੀ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹੂੰ ਤੂੰ ਚੱਕਰ ਨਾ ਮੰਨ ਯਾਰ, ਟੈਨਸ਼ਨ ਨਾ ਲੈ, ਤੂੰ ਬੇਟੈਨਸ਼ਨ ਲੈ, ਠੀਕ ਹੈ। ਉਹ ਪਈ ਹੈਗੀ ਜੀਰੀ ਅੰਦਰ, ਠੀਕ ਹੈ, ਦੇਖਿਆ ਟਰਾਲੀ 'ਚ ਪਾ ਕੇ ਲੈ ਜਾ ਮੇਰੇ ਕਨੀ ਉਹਦਾ, ਤੂੰ ਵੇਚ ਦੇ ਜਿੰਨੇ ਦੀ ਵੇਚੇਂਗਾ ਯਾਰ, ਮੈਨੂੰ ਠੀਕ ਹੈ ਯਾਰ।
ਜਰਾ ਐ ਤਾਂ ਫਿਰ ਮੈਂ ਕਿੱਦਾਂ ਦੀ ਉਹ ਕਰ ਲੈਂਦਾ, ਤੂੰ ਕਿਹੜਾ ਕੋਈ ਆਪਣਾ ਨੌਕਰ ਆ ਸੀਰੀ ਪਾਲੀਆਂ ਜਾਂ ਕੋਈ ਧੋਖਾ ਕਰਨਾ। ਐ ਤਾਂ ਉਹ ਬੰਦਿਆਂ ਨਾਲ ਕਰੀ ਜਾਂਦਾ ਹੁੰਦਾ ਜਿਹੜੇ ਮੰਨ ਲਾ ਠੱਗੀ ਮਾਰਦੇ ਆ ਜਾਂ ਆਪਣੇ ਹਨਾ।
ਹੂੰ ਹੂੰ
ਜਦੋਂ ਆਪਾਂ ਨੂੰ ਤੇਰੇ ਤੇ ਯਕੀਨ ਆ, ਪਰਿਵਾਰ ਵਾਲਾ ਬੰਦਾ ਤੂੰ, ਆਪਾਂ ਇਹ ਕੰਮ ਨਹੀਂ ਕਰਦੇ, ਬੇਇੱਜ਼ਤੀ ਆ, ਮੈਂ ਆਪ ਤਾਂ ਹੀ ਲੈ ਜਾਂਦਾ ਹੈ। ਕੱਲ ਨੂੰ ਅਗਲਾ ਕਹਿੰਦਾ ਵੀ ਯਾਰ ਪਤਾ ਨਹੀਂ ਕੀ ਗੱਲ ਹੈ, ਇਹ ਪਾ ਕੇ ਵੇਚ ਆਇਆ, ਇਹਦੀ ਜਿਹੜੀ ਕੀ ਮਸਲਾ ਸੀ ਇਹਨਾਂ ਦਾ, ਇਹ ਤਾਂ ਬੇਇੱਜ਼ਤੀ ਆਪਣੀ ਦੋਨੇ ਤਰ੍ਹਾਂ ਦੀ। ਤੇ ਤੂੰ ਆਪ ਹੀ ਖੁਸ਼ ਹੋ ਕੇ ਵੀਰ ਬਣ ਕੇ ਨਿਬੇੜ ਦੇ ਕੰਮ ਇਹ।
ਤੂੰ ਟੈਨਸ਼ਨ ਨਾ ਲੈ ਯਾਰ, ਮੈਂ ਆਪੇ ਪਾ ਕੇ ਲੈ ਜਾਊਂਗਾ, ਠੀਕ ਹੈ।
ਹਾਂ, ਉਹ ਇਹ ਜਿਹਾ ਆੜਤੀ ਇੱਥੇ ਹੋਣਾ ਨਹੀਂ ਹੈਗਾ ਕੁਲਵੰਤ।
ਜਿੱਥੇ ਕਹੇਂਗਾ ਉੱਥੇ ਹੀ ਸੁੱਟ ਲਾਂਗੇ ਆਪਾਂ ਯਾਰ। ਹੂੰ ਹਾਂ ਹਾਂ, ਆੜਤੀ ਦਾ ਵਧੀਆ ਨੇ ਖਰਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਯਾਰ ਤੈਨੂੰ।
ਉਹ ਉਹ ਤਾਂ ਤੂੰ ਚਾਹੇ ਸੰਦੀਪ ਨੂੰ ਪੁੱਛ ਲਈ, ਇਹ ਵੀ ਕਹਤਾ, ਕਹਿੰਦਾ ਚਾਹੇ ਪੰਜ ਲੱਖ ਤੱਕ ਲੈ ਜੇ ਕੁਲਵੰਤ, ਪੂਰਾ ਖੁਸ਼ ਹੋ ਕੇ ਕਹਤਾ ਉਹਨੇ।
ਹੂੰ ਹੂੰ ਐਂ ਤਾਂ ਯਾਰ ਆਪਣੀ ਵਧੀਆ ਹੈਗੀ ਸਾਰੇ ਕੀਤੀ ਯਾਰ, ਤੈਨੂੰ ਪਤਾ ਹੈਗਾ ਹੈਂ, ਕਿਸੇ ਤੋਂ ਅੱਜ ਤੱਕ ਭੱਜੇ ਹੀ ਨਹੀਂ ਹੈਗੇ, ਦੇਖ ਲੈ।
ਮੈਂ ਦੱਸਿਆ ਵੀ ਫਸਲ ਵਧੀਆ ਹੋਈ ਆ ਉਹਨੇ।
ਹੂੰ ਹੂੰ
ਚੱਲ ਕੋਈ ਗੱਲ ਨਹੀਂ, ਤੇ ਫੋਨ ਚੱਕ ਲਈ ਵੀਰ ਬਣ ਕੇ, ਹੁਣ ਜਿੱਦੇ ਉਹ ਕਰੇਗਾ ਮੈਨੂੰ ਫੋਨ ਕਰ ਲਈ, ਮੈਂ ਨਾਲ ਲੱਗ ਜੂ, ਠੀਕ ਆ?
ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਤੇ ਹੁਣ ਮੇਰਾ ਵੀ ਟਾਈਮ ਹੋ ਰਿਹਾ ਧਾਰਾ ਧੂਰਾਂ ਦਾ ਕੰਮ ਦਾ।
ਕੋਈ ਗੱਲ ਨਹੀਂ, ਮੇਰਾ ਵੀ ਟਾਈਮ ਹੋ ਰਿਹਾ ਹੈਗਾ ਹੁਣ।
ਠੀਕ ਆ, ਆ ਚੱਲੀਏ ਫਿਰ, ਆ ਜਾ ਪਿੰਡ।
ਠੀਕ, ਚੱਲ।
ਲੱਗਦਾ ਤਾਂ ਮੈਨੂੰ ਆਇਆ ਵੀ ਟ੍ਰਾਂਸਫਰ ਤਾਂ ਚੜ ਗਿਆ ਹੁੰਦਾ ਗੱਡੀ। ਚੱਲ ਆਪਾਂ ਤਾਂ ਲਿਖ ਕੇ ਭੇਜ ਦਿੰਦੇ ਜਈ ਨੂੰ, ਕਾਗਜ਼ ਕੱਟ ਦੋ ਜਈ, ਆਪਾਂ ਬਦਲਾ ਦਾਂਗੇ। ਵੈਸੇ ਹੁਣ ਲੋੜ ਵੀ ਹੈ ਨਾ ਪਾਣੀ ਦੀ। ਜੇ ਵੀ ਕੰਪਨੀ। ਚੱਲ ਹੁਣ ਤਾਂ ਫਿਰ ਬਦਲਾਉਣ ਕੋ ਦਿਨ ਵੀ ਵਾਲੇ ਲੰਘ ਗਏ। ਅੱਜ ਤਾਂ ਨਾ ਸਾਰੀ ਰਾਤ ਹੀ ਲੰਘੂਗੀ ਮੈਨੂੰ ਲੱਗਦਾ ਗਾ। ਹਨੇਰਾ ਰੋਜ਼ ਬਹੁਤ ਜ਼ਿਆਦਾ ਹੋ ਜਾਂਦਾ ਤੇ ਕੀ ਕਰੀਏ ਹੁਣ। ਘਰੇ ਵੀ ਕਿਹਾ ਸੀਗਾ ਵੀ ਇੱਕ ਵੇਲੇ ਹੁਣ ਗਾਲਾਂ ਤਾਂ ਪੈਂਦੀਆਂ ਨੇ ਘਰੇ ਵੀ ਰੋਜ਼ ਲੇਟ ਆਉਂਦਾ ਗਾ। ਚਲੋ।
ਹੋ ਗਈ ਮਾਂ ਤਿਆਰ?
ਮੈਂ ਤਿਆਰ ਹੁੰਨੀ ਆ ਪੁੱਤ, ਮੈਂ ਤੈਨੂੰ ਐ ਕਹਿਨੀ ਆ, ਤੂੰ ਨਾ ਸੰਦੀਪ ਨੂੰ ਕਿਹਾ ਆਪਣੇ ਧਾਰਾਂ ਤੂੰ ਨਾ ਕੱਢ ਦੂੰ ਨਾ ਕੱਕ ਕੰਡਾ ਪਾ ਦੂਗਾ।
ਹੂੰ ਨਾਲੇ ਐ ਕਹਿ ਦੂ ਵੀ ਤੇਰੇ ਬਾਪੂ ਪੈ ਜਾਊਗਾ ਇੱਥੇ ਸਾਡੇ ਘਰੇ ਮੱਝ ਕੋਲੇ।
ਹੋਰ ਵੀ ਇਹ ਸੁਣਨੇ ਘਰ ਦਾ ਵੀ ਨਹੀਂ ਕੁਛ ਬਣਦਾ।
ਨਾਲੇ ਉਹਨਾਂ ਦਾ ਪਤਾ ਨਹੀਂ ਕੁਲਦੀਪ ਹੋਰਾਂ ਦਾ ਆਪਾਂ ਨੂੰ ਰੱਖ ਲੈਣ,
ਹੋਰ ਰੱਖਣਗੇ, ਉਹ ਤਾਂ ਇੱਕ ਦਿਨ ਤਾਂ ਰਹਿਣੀ ਪਊਗਾ ਪੁੱਤ।
ਉਹਦਾ ਬਾਅਦ ਪੈ ਜਾਂਦੇ ਨੇ ਫਿਰ ਵੀ ਰਹੋ ਰਹੋ ਜਦੋਂ ਵਾਗੇ ਨੇਰੇ ਆਉਣ ਨਹੀਂ ਦੇਣਾ।
ਉਹ ਨਹੀਂ ਆਉਣ ਦਿੰਦੇ, ਅੱਜ ਤਾਂ ਨਹੀਂ ਆਉਣ ਦਿੰਦੇ ਹੈਗੇ।
ਊਂ ਚੱਲ ਕੇ ਆਪਾਂ ਕਹਿ ਕੇ ਤਾਂ ਦੇਖਾਂਗੇ ਵੀ ਔਖਾ ਘਰੇ।
ਹੋਰ ਕਹਿ ਜਾਏ ਤੜਕੇ ਚੱਲ ਪਾ ਜਾਂਗੇ।
ਮੈਂ ਤੂੰ ਵੀ ਰਹਿਣ ਦਾ ਲਾਲਚ ਨਾ ਕਰੀ, ਆਪਾਂ ਭੂਆ ਨੂੰ ਕਹਿ ਦਾਂਗੇ ਭਾਈ ਅਸੀਂ ਸਿੱਧਾ ਜਿਆਦਾ ਸ਼ਗਨ ਤੇ ਆਵਾਂਗੇ ਤੇ ਪੈਲਸ 'ਚ। ਹੁਣ ਤਾਂ ਲੋਕ ਜਾਗੋ ਤੋਂ ਵੀ ਘੰਟੇ 'ਚ ਆ ਕੇ ਮੁੜ ਜਾਂਦੇ ਨੇ,
ਹੋਰ ਪੁੱਤ ਰਿਹਾ ਕਿੱਥੇ ਜਾਂਦਾ ਹੁਣ, ਹੁਣ ਤਾਂ ਆਪੋ ਵਾਲੇ ਸਾਧਨ ਹੋ ਗਏ, ਆਪਾਂ ਸਿੱਧੇ ਜਾਵਾਂਗੇ, ਸਿੱਧੇ ਆਪਦੇ ਘਰ ਨੂੰ ਆਵਾਂਗੇ।
ਨਾਲ ਨੇੜੇ ਆ ਨਾ ਸਾਰੀ ਵੀਹ ਮਿੰਟਾਂ ਦੀ ਤਾਂ ਬਾਟ ਆ, ਕਿਹੜਾ ਬਾਹਲੀ ਦੂਰ ਆ ਆਦਮਪੁਰ।
ਹਾਂ ਨਾ ਕਿੱਥੇ ਜਾ ਜਾਂਦਾ ਰੋਜ਼ ਤੇ ਰੋਜ਼ ਰਹੇ।
ਜੇ ਤਾਂ ਦੂਰ ਦੀ ਬਾਟ ਹੋਵੇ ਫਿਰ ਤਾਂ ਇੰਨੇ ਦਿਨ ਲਾਈਏ ਨਾ, ਸਰਦਾ ਨਹੀਂ ਘਰੇ।
ਹੋਰ
ਕਹਿ ਦਾਂਗੇ ਉਹਨੂੰ ਭੂਆ ਨੂੰ ਵੀ ਤੂੰ ਭਾਈ ਗੁੱਸਾ ਕਰ ਗਿੱਲਾ ਕਰ, ਅਸੀਂ ਤਾਂ ਹੱਥ ਨੂੰ ਮੁੜਾਂਗੇ।
ਨਾ ਗੁੱਸਾ ਕਾਹਦਾ ਪੁੱਤ, ਹੁਣ ਪਹਿਲਾਂ ਦੋ ਤਿੰਨ ਦਿਨ ਲਾਇਆ ਤੂੰ, ਸਾਰਾ ਕੰਮ ਧੰਦਾ ਨਿਬੇੜਿਆ ਆ।
ਹੋਰ ਤੂੰ ਵੀ ਜੇ ਤੂੰ ਵੀ ਜਦੋਂ ਭੂਆ ਬਾਹਲਾ ਕਰਨ ਲੱਗ ਝੀਪ ਜੀ ਮੰਨ ਜਾਂਦੀ ਆ, ਤੂੰ ਟ- ਟਾਲ ਕਰ ਦਿੰਦੀ ਆ ਵੀ ਚੱਲ ਰਹਿ ਜਾਂਦੇ ਆ।
ਐਂ ਤਾਂ ਫਿਰ ਹੁਣ ਰਿਸ਼ਤੇਦਾਰ ਨੂੰ ਤੋੜ ਕੇ ਵੀ ਨਹੀਂ ਕਿਹਾ ਜਾਂਦਾ ਪੁੱਤ।
ਨਾਲੇ ਪੈਲਸ ਵਾਲੇ ਦਿਨ ਵੀ ਆਪਾਂ ਸਿੱਧੇ ਹੀ ਵਗ ਜਾਂਗੇ ਉੱਥੇ।
ਸਿੱਧੀ ਵਗ ਜਾਂਗੇ। ਤੂੰ ਸੰਦੀਪ ਨੂੰ ਕਿਹਾ ਮੈਂ ਤਿਆਰ ਤੁਰ ਹੁੰਨੀ ਆ।
ਠੀਕ ਆ।
ਹਾਂ।
ਅਰਸ਼,
ਕੌਣ ਆ ਗਿਆ ਇਸ ਵੇਲੇ? ਮੈਨੂੰ ਤਾਂ ਗੇਟ ਖੋਲਦੀ ਨੂੰ ਵੀ ਡਰ ਲੱਗਦਾ। ਆਵਾਜ਼ ਤਾਂ ਸੁੱਖ ਦੀ ਲੱਗਦੀ ਆ, ਫਿਰ ਵੇਖੋ।
ਕੀ ਕਰੀ ਜਾਂਦੀ ਸੀ?
ਮੈਂ ਤਾਂ ਡਰਦੀ ਗੇਟ ਖੋਲਦੀ ਨੀ ਛੇਤੀ ਛੇਤੀ, ਕੱਲੀ ਉਹ ਤਾਂ ਹੈਗੀ ਆ ਖੇਤਾਂ 'ਚ, ਕੀ ਪਤਾ ਲੱਗਦਾ ਕੌਣ ਫੜ ਕੇ ਬੈਠ ਜੇ।
ਫਿਰ ਆਵਾਜ਼ ਤਾਂ ਪਛਾਣ ਆਉਂਦੀ ਹੈ ਤੈਨੂੰ ਵੀ ਕੌਣ ਹੈਗਾ, ਤੇ ਆਵਾਜ਼ ਦੀ ਪਛਾਣ ਵੀ ਨਹੀਂ ਆਈ।
ਫਿਰ ਆਵਾਜ਼ ਦੀ ਪਛਾਣ ਆਈ ਤਾਂ ਹੀ ਤਾਂ ਖੋਲਿਆ ਮੈਂ ਗੇਟ, ਮੈਨੂੰ ਲੱਗਦਾ ਤਾਂ ਸੁੱਖ ਹੈ।
ਅੱਛਾ, ਆਲਾ ਕੱਦੂ ਲਿਆਏਗਾ, ਸਬਜ਼ੀ ਬਣਾ ਲਈ ਮਹਾ।
ਕੱਦੂ ਜੇ ਕਿਵੇਂ ਲਈ ਫਿਰਦੇ ਹੋ? ਅੱਛਾ, ਚਲ ਕੱਦੂ ਤਾਂ ਵਧੀਆ।
ਹਾਂ, ਤੂੰ ਤਰੀ ਨਹੀਂ ਸਬਜ਼ੀ ਕੋਈ?
ਧਰੀ ਹੋਈ ਨਹੀਂ, ਮੇਰੇ ਕੋਲ ਕਿਹੜਾ ਕੋਈ ਸਬਜ਼ੀ ਸੀਗੀ।
ਅੱਛਾ, ਫਿਰ ਆਪਾਂ ਤਾਂ ਗੋਭੀ ਬਣਾਈ ਸੀ ਅੱਜ ਉੱਧਰ।
ਅੱਛਾ।
ਹਾਂ, ਕੱਦੂ ਜੇ ਪਏ ਸੀ, ਮੈਂ ਚੱਲ ਕੱਦੂ ਹਰਸ਼ ਨੂੰ ਦੇ ਆਉਣਾਗਾ।
ਹਾਂ ਵਧੀਆ, ਚੱਲ ਕੱਦੂ ਵੀ ਹੁੰਦਾ, ਠੰਡੀ ਹੁੰਦੀ ਸਬਜ਼ੀ ਕੱਦੂ ਦੀ।
ਹਾਂ ਹਰਸ਼, ਉਹੀ ਤਾਂ ਗੱਲ ਆ। ਨਾਲੇ ਗੱਲ ਪਤਾ ਕੀ ਆ, ਕੱਦੂ ਦੀ ਸਬਜ਼ੀ ਨਾਲੇ ਠੰਡੀ ਹੁੰਦੀ ਆ ਤੇ ਨਾਲੇ ਵਧੀਆ ਹੁੰਦੀ ਆ, ਠੀਕ ਆ, ਤੇ ਨਾਲੇ ਖੂਨ ਹੀ ਬਣਾਉਂਦੀ ਹੈਗੀ ਆ।
ਹਾਂ। ਹਾਂ, ਕੱਦੂ ਵਰਗੀ ਤਾਂ ਰੀਸ ਨੀ ਗੀ।
ਹਾਂ, ਤੇ ਸਿਲੰਡਰ ਜਿਹਾ ਫਿੱਟ ਕਰ ਲਿਆ ਸੀਗਾ?
ਹੂੰ। ਸਿਲੰਡਰ ਤਾਂ ਲਾ ਲਿਆ ਸੀਗਾ ਮੈਂ, ਹਾਂ।
ਅੱਛਾ, ਤੇ ਕਾਲਾ ਆਇਆ ਸੀ ਸੱਚ ਉਹਦੇ, ਕੁਝ ਬੋਲਿਆ ਨਹੀਂ?
ਕੁਛ ਨੀ, ਉੱਧਰ ਇੱਟਾਂ ਜਿਹੀਆਂ ਪਈਆਂ ਸੀ ਜਿਹੜੀਆਂ ਉਹ ਚਕਾਈਆਂ ਮੈਂ।
ਅੱਛਾ, ਉਹ ਟਾਈਮ ਲਾ ਗਿਆ ਸਾਰੀਆਂ?
ਹਾਂ, ਮੈਂ ਕਿਹਾ ਸੱਪ ਸਪੋਲੀ ਵੜ ਜਾਂਦੀ ਆ ਕੋਈ।
ਅੱਛਾ ਅੱਛਾ।
ਤੇ ਮੈਂ ਤਾਂ ਆਹ ਸੋਚਦੀ ਸੀ, ਮੈਂ ਕਿਹਾ ਚੁੱਲ੍ਹਾ ਜਿਹਾ ਸਹੀ ਕਰ ਲਾਂ, ਇੱਥੇ ਅੱਗ ਬਲਦੀ ਕਰ ਲੂੰਗੀ।
ਮੈਨੂੰ ਵੀ ਕਹਿੰਦਾ ਸੀ ਕਾਲਾ, ਕਹਿੰਦਾ ਐਂ ਕਰਕੇ ਬਾਈ, ਕਹਿੰਦਾ ਯਾਰ ਕੰਧ, ਕਹਿੰਦਾ ਉਹ ਇੱਟਾਂ ਕਹਿੰਦਾ ਉਹ ਨੇਗੀਆਂ, ਕਹਿੰਦਾ ਜਿਹੜੇ ਕੰਧਾਂ ਨੇ ਆਪਣੀਆਂ, ਕਹਿੰਦਾ ਨੀਵੀਆਂ ਵਾਲੀਆਂ ਨੇਗੀਆਂ ਯਾਰ।
ਹੁਣ ਹਾਂ, ਨੀਵੀਂ ਹੈ।
ਕਹਿੰਦਾ ਮੈਂ ਤਾਂ ਮੈਂ ਹਰਸ਼ ਵੀ ਕਹਿੰਦੀ, ਮੈਂ ਅਸੀਂ ਵੀ ਕੋਠੀ ਉਰੀ ਪਾ ਲਾਂਗੇ, ਮੈਂ ਪਾਵਾਂਗੇ ਕੋਠੀ ਆਪਾਂ ਵੀ ਉਰੇ, ਮੈਂ ਨਾਲ ਇੱਟਾਂ ਚਕਾ ਦੂੰਗਾ ਅਮ, ਕੰਧਾਂ ਉੱਚੀਆਂ।
ਹਾਂ। ਅੱਛਾ, ਚੱਲ ਵਧੀਆ ਨੇੜੇ। ਹਾਂ, ਕੋਈ ਨਾ। ਚੁਕਾ ਦਿਓ।
ਹਾਂ, ਤੇ ਇੱਕ ਮੈਂ ਤੇਰੇ ਨਾਲ ਹੋਰ ਐ ਜੀ ਕਰਨ ਆਇਆਗਾ ਵੀ ਜੇ ਗਾਈ ਲੈ ਕੇ ਦਿੰਦਾ ਤੈਨੂੰ ਮੈਂ ਦੁੱਧ ਖਾਤਰ ਦਸ ਕੁ ਹਜ਼ਾਰ ਦੀ ਵਧੀਆ ਆ ਜਾਊਗੀ।
ਹਾਂ। ਦੇਖ ਲਓ, ਲੈ ਦੋ, ਮੈਂ ਤਾਂ ਪਾਲ ਹੀ ਲਊਂਗੀ ਗਾਂ ਨੂੰ ਕੱਲੀ ਜਾਣੀ।
ਹੋਰ ਉਹੀ ਤਾਂ ਗੱਲ, ਦੁੱਧ ਦਾ ਔਖਾ ਹੋਣਾ ਤੈਨੂੰ ਨਾਲੇ।
ਹੋਰ ਦੁੱਧ ਦਾ ਤਾਂ ਔਖਾ ਹੈਗਾ ਹੀ, ਕਿਤੇ ਜੇ ਪਿੰਡ 'ਚ ਘਰ ਹੁੰਦਾ ਤਾਂ ਗੱਲ ਹੋਰ ਸੀ।
ਉਹੀ ਤਾਂ ਗੱਲ ਆ ਹਰਸ਼, ਪਿੰਡ 'ਚ ਤਾਂ ਨਾ ਆਇਆਗਾ, ਤੂੰ ਆਪਣੇ ਨੂੰ ਗਲਾਸ ਲੈ ਆਉਂਦੀ ਸੀ ਉੱਧਰੋਂ ਦੇਖ।
ਹੋਰ ਲੈ, ਗੁਆਂਢ ਗੁਆਂਢ ਤੋਂ ਕਿਤੇ ਮਰਜ਼ੀ ਲਿਆ ਤੇ ਪਿੰਡ 'ਚੋਂ ਤਾਂ।
ਹਾਂ, ਹੁਣ ਇੱਥੋਂ ਤੱਕ ਤੈਨੂੰ ਪਤਾ ਕੋਈ ਘਰ-ਬਾਰ ਵੀ ਨੀ, ਉਹ ਘਰ ਆ ਨਹੀਂ ਕਹੇ ਜਿਹੇ ਹੋਣਗੇ, ਆਪਾਂ ਨੂੰ ਕੀ ਪਤਾ ਅਗਲੇ ਦਾ।
ਹਾਂ, ਮੈਂ ਕਿਹੜਾ ਜਾਣਦੀ ਆ ਕਿਸੇ ਨਾਲੇ ਤੁਸੀਂ ਤਾਂ ਜਾ।
ਹੂੰ, ਨਾ ਬੰਦੇ ਤਾਂ ਖਰਾਬ ਹੀ ਨੇ ਉਹ, ਮੈਂ ਦੱਸਾਂ ਗੱਲ, ਐਵੇਂ ਕੀ ਫਾਇਦਾ ਗਾ ਕਿਸੇ ਦਾ।
ਹੂੰ। ਨਾ, ਮੈਂ ਤਾਂ ਘਰੋਂ ਨਿਕਲਦੀ ਹੀ ਨਹੀਂ ਬਾਹਰ।
ਤੈਨੂੰ ਗਾਈ ਲਿਆ ਦੂੰ, ਗਾਈ ਮੈਂ ਦੇਖ ਰੱਖੀ ਆ, ਠੀਕ ਆ।
ਲਿਆ ਦਿਓ ਵਧੀਆ ਜੇ।
ਹਾਂ, ਇੱਕ ਮੈਂ ਕੱਟੀ ਵੀ ਲਿਆ ਦੂੰ, ਕੱਟੀ ਪਾਲ ਲਈ, ਕੋਈ ਚੱਕਰ ਨਹੀਂ, ਦੁੱਧ ਹੋ ਜਾਊਗਾ।
ਕੋਈ ਗੱਲ ਨੀ, ਪਸ਼ੂ ਤਾਂ ਪਾ ਲੂ, ਹਾਂ, ਖੇਤਾਂ ਦੇ ਨਾਲ ਕੱਖ ਕੰਡਾ ਤਾਂ ਬਥੇਰਾ ਹੁੰਦਾ।
ਹਾਂ, ਮੈਂ ਆਈ ਆਇਆ ਸੀਗਾ, ਕੱਦੂ ਵੀ ਫੜਾ ਜੂ ਮੈਂ, ਨਾਲੇ ਰਹਿ ਕਰਿਆ ਹੂੰ ਤੇਰੇ ਨਾਲ।
ਹਾਂ, ਕੋਈ ਗੱਲ ਨੀ, ਲਿਆ ਦਿਓ, ਪਸ਼ੂ ਦਾ ਤਾਂ ਕੀ ਹੈ।
ਹਾਂ, ਚੱਲ ਠੀਕ ਆ, ਚੀਲਾ ਸਬਜ਼ੀ ਸੁਬਜ਼ੀ, ਠੀਕ ਆ ਤੂੰ।
ਚੱਲ ਮੈਂ ਧਰਦੀ ਆ, ਮੈਂ ਤਾਂ ਕਹਿੰਦੀ ਸੀ ਠੰਡ ਆਉਂਦੀ ਜਾਂਦੀ, ਹੁਣ ਚੁੱਲ੍ਹੇ 'ਚ ਅੱਗ ਬਾਲ ਲਿਆ ਕਰੂੰਗੀ।
ਹਾਂ ਚੱਲ ਆ ਮੈਂ ਕਰਾਂ ਕਰਾਂ ਇੱਟਾਂ ਹੀ ਲੋਟ ਹੈ, ਇੱਧਰ ਕਰ ਜੰਨਾ ਮੈਂ ਆਏ ਜੇ ਉਰੇ ਲਾ ਜਾਨਾ, ਇੱਧਰ ਲਾ ਜੂ।
ਨਾਲੇ ਗੈਸ ਤਾਂ ਕਰ ਦੋਗੇ ਤਾਂ ਵਧੀਆ ਗੱਲ ਹੈ, ਨਹੀਂ ਤਾਂ ਮੈਂ ਆਪ ਕਰ ਹੀ ਲਊਂਗੀ। ਹੋਰ ਲਾ ਦੋ।
ਵਧੀਆ ਐ ਤਾਂ ਕੋਈ ਗੱਲ ਨਹੀਂ, ਲਿਆ ਦਾਂ ਗਾਈ, ਦੁੱਧ ਤਾਂ ਸੌਖਾ ਹੋ ਜੂ ਉੱਥੋਂ ਤਾਂ, ਨਾਲੇ ਕੰਮ ਬਚੂਗਾ। ਮੈਂ ਵੀ ਮੈਟਲ ਹੀ ਆਂਗਾ, ਮੈਨੂੰ ਲੱਗਦਾ ਦਿਮਾਗ ਤੇ ਲੋੜ ਮੇਰੇ ਪਊਗਾ। ਚੁੱਲ੍ਹੇ ਦੇ ਕੋਲ ਹੀ ਧਰੀ ਜਾਨਾ ਗਾ, ਦੁਬਾਰੇ ਇੱਧਰ ਧਰਨੀਆਂ ਪੈਣਗੀਆਂ। ਚਲ ਪਹਿਲਾਂ ਮੈਂ ਐਂ ਕਰਦਾ,
ਸੁਣ, ਤੁਹਾਨੂੰ ਕਾਹਲਾ ਤਾਂ ਦੇਖ ਲਓ, ਮੈਂ ਆਪੇ ਚੱਕ ਲੂੰਗੀ ਇੱਟਾਂ।
ਹਾਂ ਮੈਂ ਐਂ ਕਰਦਾ, ਇੰਨੇ ਕਰਦਾ ਨਾ ਮੈਂ ਆਪੀ ਧਰ ਦੂੰ ਆ ਕੇ, ਆ ਥੋੜੀਆਂ ਰਹੀਆਂ ਊਂ, ਤੇਰਾ ਕਿਤਾ ਮੱਛੀ ਜੂ, ਠੀਕ ਆ, ਉਹਨੂੰ ਵਧੀਆ, ਠੀਕ ਆ।
ਹਾਂ। ਹਾਂ।
ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਮਾੜਾ ਜਿਹਾ ਆਪਣਾ ਸੱਕੜਿਆ ਦੇਖਿਆ ਮੈਂ ਜੀਰੀ ਜੀ ਵਾਲਾ, ਊਂ ਤਾਂ ਅੱਗਾ ਬੰਦ ਕਰਕੇ ਸਰਕਾਰ ਨੇ, ਮੈਂ ਚੋਰੀਆਂ ਹੀ ਲਾ ਦੂੰ ਚਾਰ ਕੁ ਵਜੇ ਅੱਗ।
ਦੇਖਿਓ ਦੇਖਿਓ, ਕੋਈ ਗੱਲ ਨੀ। ਧਿਆਨ ਨਾਲ ਲਾਇਓ, ਕਿਤੇ ਉਹੀ ਗੱਲ ਹੋ ਜੇ, ਲਿਖਦੇ ਫਿਰਦੇ ਆ ਤੇ ਪੁਲਿਸ ਦੀ ਗੱਡੀਆਂ ਰੋਜ਼ ਲੰਘਦੀਆਂ।
ਹਾਂ ਨਾ ਨਾ, ਮੈਂ ਚਾਰ ਕੁ ਵਜੇ ਲਾਊਂ, ਚਾਰ ਕੁ ਵਜੇ ਲਾ ਦਾਂ, ਕੋਈ ਚੱਕਰ ਨਹੀਂਗਾ, ਠੀਕ ਆ।
ਹਾਂ, ਹਨੇਰੇ ਜੇ ਹੋ ਗਏ।
ਹਾਂ, ਜੇ ਮੈਂ ਵਗ ਗਿਆ ਉਹ ਉੱਥੇ ਵਗ ਗਿਆ ਹਨਾ ਪਿੰਡ ਅੱਗ ਲਾ ਕੇ, ਜੇ ਤੈਨੂੰ ਕੋਈ ਕੋਈ ਪੁੱਛੇ ਵੀ ਐਂ ਕਹੀ ਸਾਡਾ ਖੇਤ ਹੈ ਨਹੀਂ, ਠੀਕ ਆ।
ਕਿਸੇ ਨੂੰ ਕੀ ਪਤਾ ਵੀ ਮੈਂ ਆ ਉਰੇ।
ਹਾਂ ਚੱਲ ਠੀਕ ਆ, ਬਾਹਰ ਲਾ ਲਾ, ਠੀਕ ਆ, ਤੂੰ ਜਾਨਾ ਮੈਂ।
ਠੀਕ ਹੈ ਜੀ। ਹੋਰ ਮੰਮੀ ਠੀਕ ਆ?
ਹਾਂ ਮੰਮੀ ਉਹ ਠੀਕ ਨੇਗੇ, ਤੇ ਗਾਈ ਲਿਆਉਂ, ਠੀਕ ਆ, ਪੱਕਾ ਫਿਰ ਮੈਂ।
ਅੱਛਾ। ਹਾਂ ਠੀਕ ਆ, ਲਿਆਇਓ, ਕੋਈ ਗੱਲ ਨਹੀਂ।
ਹਾਂ ਠੀਕ ਆ, ਚੰਗਾ ਬਾਹਰ ਲਾ ਲਾ।
ਠੀਕ ਆ ਠੀਕ ਆ। ਬਾਹਰ ਦੀ ਤਾਂ ਹੀ ਫਿਕਰ ਕਰਦਾ ਵੀ ਕਦੇ।
ਗਿੱਲ ਜੀ ਦਾ ਵਧੀਆ ਨਿਕਲਿਆ ਜੀ। ਸੰਦੀਪ ਦਾ ਕਹਿੰਦਾ ਸੀ ਖੁਸ਼ਕਾ ਵਾਹਣ ਰੌਣੀ ਕਰਨੀ ਪਊ। ਜਾਂ ਊਂ ਬਾਹ ਕੇ ਦੇਖਦਾ ਹੋਣਾ ਵੀ ਜੇ ਗਿੱਲ ਹੋਈ ਬੀਜ ਦਾਂਗੇ, ਨਹੀਂ ਰੌਣੀ ਕਰ ਦਾਂਗੇ। ਮੈਂ ਵੀ ਦੇਖਦਾ ਆ ਕੇ ਗੱਲ ਕਰ, ਵਿੱਚ ਵਿਆਹ ਆ ਗਿਆ, ਨਹੀਂ ਬਾਕੀ ਦੇਖ ਲੈਂਦੇ। ਚੱਲ ਹੁਣ ਤਾਂ ਆ ਕੇ ਦੇਖਾਂਗੇ, ਉਹ ਤਾਂ ਰੌਣੀ ਕਰਨੀ ਪਊ, ਆਪਣਾ ਤਾਂ ਪਾਣੀ ਖੁਸ਼ਕਾ ਨਾ। ਹੋਰ ਬਾਬੇ ਕੀ ਹਾਲ ਨੇ?
ਕਿਆ ਗਾਲੇ ਵਧੀਆ
ਗਿੱਲ ਨਿਕਲਿਆ ਜੀ?
ਗਿੱਲ ਤਾਂ ਨਿਕਲੇ ਹੀ, ਪਰਾਉਣੀ ਤਾਂ ਕਰਾਂਗੇ, ਰਹਿ ਕੇ ਬੀਜਾਂਗੇ ਹਜੇ।
ਅੱਛਾ,
ਹਜੇ ਥੋੜਾ ਕੀਤਾ ਯਾਰ, ਗਰਮੀ ਪੈਂਦੀ ਐ ਵੀ ਕਿਤੇ ਫਿਰ ਮੁੜ ਕੇ ਘੱਟ ਨਿਕਲੀ ਕਣਕ, ਕੀ ਫਾਇਦਾ ਫਿਰ, ਬਾਹਲੀ ਗਾਲ ਦਾ ਕੋਈ ਫਾਇਦਾ ਨਹੀਂ।
ਰੌਣੀ ਤਾਂ ਆਪਾਂ ਨੂੰ ਕਰਨੀ ਪਊਗੀ, ਇਸ ਸਾਲ ਹੀ ਕਰਨੀ ਪੈਂਦੀ ਹੈ।
ਹੋਰ ਉਹ ਤਾਂ ਜੇ ਹੁਣ ਟਾਈਮ ਹੁੰਦਾ ਤਾਂ ਆਪਣਾ ਬੱਤ ਤਾਂ ਸੀ ਬਣ ਤਾਂ ਵਧੀਆ ਗੱਲਾਂ ਨਿਕਲੇ ਸੀ, ਵਿੱਚ ਤਾਂ ਜਾਂਦਾ ਹਜੇ, ਫਿਰ ਤਾਂ ਦਿਨੇ ਧੁੱਪ ਪੈ ਜਾਂਦੀ ਹੈ ਨਾ ਜ਼ਿਆਦੇ।
ਹੂੰ ਹੁਣ ਬਾਹ ਕੇ ਮੋਟਰ ਛੱਡਣੀ ਐ ਇਹ ਚ।
ਹੋਰ ਛੱਡਣੀ ਐ, ਲਾਈਟ ਆ ਰਹੀ ਐ। ਮੈਨੂੰ ਐ ਸੀ ਤਾਂ ਹੀ ਤਾਂ ਕੇਰਾ ਕੇਰਾ ਵਾਹੀ ਜਾਂਦਾ ਵੀ ਕੱਲਾ ਕੇਰਾ ਵੱਢ ਕੇ ਛੇਤੀ ਮੋਟਰ ਛੱਡਦੇ ਆ ਹੈ, ਐ ਨਾ ਵੱਢੇ ਜਾਊ ਸਾਰਾ ਫੂਸ ਜਾ।
ਠੀਕ ਆ। ਤੇ ਨਾਲੇ ਮੇਰਾ ਇੱਕ ਕੰਮ ਕਰੀ ਤੂੰ, ਆਪਣੇ ਭੂਆ ਦੇ ਮੁੰਡੇ ਦਾ ਨਹੀਂ ਵਿਆਹ ਹੈਗਾ, ਮੈਂ ਸੋਚਿਆ ਵੀ ਜੇ ਸਾਨੂੰ ਰੱਖ ਲਿਆ ਉਹਨਾਂ ਨੇ ਤੇ ਇੱਕ ਤਾਂ ਵੀਰ ਬਣ ਕੇ ਤੂੰ ਧਾਰ ਧੂਰ ਦਾ ਕਰੀ ਸੈਟਿੰਗ ਸਾਡੀ, ਤੇ ਇੱਕ ਤੇਰੇ ਬਾਪੂ ਨੂੰ ਪਾ ਦੀ ਉੱਥੇ ਸਾਡੇ ਘਰੇ, ਚੰਗਾ?
ਬੋਲ। ਹਾਂ ਅੱਛਾ ਅੱਛਾ ਕਾਲੇ ਹੁਣ ਤੈਨੂੰ ਜਵਾਬ ਨਹੀਂ ਦੇ ਸਕਦਾ ਹਨਾ, ਕੰਮ ਮੇਰੇ ਵੀ ਇੰਨੇ ਉੱਤੋਂ ਦੀ ਹੋ ਰਹੇ ਨੇ ਹੱਦੋਂ ਵੱਧ ਹੈ।
ਇਹਨਾਂ ਉਹਦਾ ਹੱਥ ਨੇ ਤੂੰ ਟਾਈਮ ਕੱਢ ਲਈ, ਉਹ ਵੀ ਜੇ ਰਹੇ ਜੇ ਰਹੇ ਚੰਗਾ।
ਚੱਲ ਕੱਢੋ ਧਾਰ ਧੂਰ ਦਾ ਤਾਂ ਕੋਈ ਨਹੀਂ, ਕੱਢ ਲਾਂਗੇ, ਹੋਰ ਕੀ ਹੈ ਫਿਰ। ਨਾ ਨਾ ਕੋਈ ਨਹੀਂ, ਐ ਤਾਂ ਕੋਈ ਗੱਲ ਨਹੀਂ।
ਵੀ ਐ ਪੱਕਾ ਰਹਿੰਦੇ ਤਾਂ ਅਸੀਂ ਹੈ ਨਹੀਂ, ਕਈ ਵਾਰੀ ਚੱਲ ਰਿਸ਼ਤੇਦਾਰ ਬਾਹਲਾ ਰਾਤ ਨੂੰ ਆਉਣ ਨਹੀਂ ਦਿੰਦੇ, ਇਹ ਤਾਂ ਨੇੜੇ ਹੀ, ਤੇ ਤੈਨੂੰ ਫੋਨ ਕਰ ਦੂੰ ਮੈਂ, ਇੰਨਾ ਕੰਮ ਕਰੀ ਚੰਗਾ।
ਹਾਂ ਆਹੋ ਆਹੋ ਠੀਕ ਹੈ ਠੀਕ ਹੈ। ਚੱਲ ਮੇਰੇ ਵੀ ਸਹੁੰ ਲੱਗੇ, ਰਾਤ ਨੂੰ ਰਾਤ ਨੂੰ ਵੀ ਮੇਰੀ ਅੱਧੇ ਕੰਮ ਕਰਦੇ ਰਾਤ ਆ, ਰਾਤ ਨੂੰ ਪਰਾਲੀ ਚੱਕ ਕੇ ਮੈਂ ਫੇਰ ਜਾ ਕੇ ਪਿਆ, ਤੜਕੇ ਉੱਠਣ ਸਾਰ ਫੇਰ ਹਜੇ ਜੀਰੀ ਛੱਡਣੀ ਹੈ, ਬਲਾਡੇ ਘਰੇ ਲਾ ਰੱਖੀ ਐ, ਉਧਰੋਂ ਬਾਪੂ ਦੇ ਸੱਟ ਵੱਜ ਰਹੀ ਐ, ਪਸ਼ੂਆਂ ਦਾ ਕੰਮ ਆ, ਇਹ ਚ ਮੋਟਰ ਛੱਡਣੀ ਹੈ, ਉਧਰੋਂ ਸੰਦ ਸੰਦਰੇ ਦਾ ਸਾਂਝਾ ਕਦੇ ਉਹਨਾਂ ਨੂੰ ਕਦੇ ਬਾਹਲਾ ਪੰਗੇ, ਬਸ ਤੂੰ ਪੁੱਛਣਾ ਜਾਨ ਨੂੰ ਸਿਆਪੇ ਇੰਨੇ ਛੇੜ ਰੱਖੇ ਨੇ, ਗੱਲਾਂ ਹੀ ਛੱਡ ਦੇ।
ਬਾਹਲਾ ਉਲਝ ਰਿਹਾ ਕੰਮ। ਪਰ ਮੈਂ ਵੀ ਜੀਰੀ ਕੋਲੇ ਸੀ ਉੱਥੇ, ਤੈਨੂੰ ਮੈਂ ਕਿਹਾ ਸੀ ਮੈਂ ਬੰਦਾ ਦੇ ਦਿੰਦਾ ਜੀ ਜ਼ਿਆਦਾ ਤੰਗਾਂ ਤੋਂ।
ਅੱਛਾ ਬੰਦਾ ਦਾ ਚੱਲ ਫਿਰ ਹੁਣ ਯਾਰ ਪਤਾ ਉਹਨੂੰ ਵੀ ਕੋਲੇ ਖੜ ਕੇ ਕਰਾਉਣਾ ਪੈਂਦਾ ਬੰਦੇ ਨੂੰ ਵੀ, ਫਿਰ ਕੀ ਫਾਇਦਾ ਉਹਦੇ ਕੋਲੇ ਖੜਨਾ, ਫਿਰ ਉਦੋਂ ਨੂੰ ਬੰਦਾ ਆਪ ਹੀ ਛੇਤੀ ਕਰ ਲੈਂਦਾ, ਦੱਸ ਦੱਸ ਕੇ ਕਰਾਉਣ ਨਾਲੋਂ ਉਹ ਤੇ ਵੀ ਉਦੋਂ ਦੁੱਗਣਾ ਟਾਈਮ ਖਰਾਬ ਹੁੰਦਾ ਹੈ।
ਹੋਰ ਸਹੀ ਹਾਂ, ਜੇ ਹੁਣ ਮੇਰਾ ਉੱਥੇ ਤੋਲ ਨਾ ਲੱਗਿਆ ਹੁੰਦਾ ਫਿਰ ਤਾਂ ਮੈਂ ਹੀ ਚੁਕਾ ਜਾਂਦਾ।
ਹੋਰ ਚੱਲ ਕੋਈ ਨਹੀਂ ਫਿਰ, ਐ ਤਾਂ ਹੁਣ ਸਭ ਨੂੰ ਹੀ ਕੰਮ ਨੇ।
ਚੱਲ ਚੰਗਾ, ਇੰਨੀ ਕੁ ਮਿਹਰਬਾਨੀ ਕਰੀ ਚੰਗਾ ਸੰਦੀਪ।
ਨਾ ਨਾ ਕੋਈ ਗੱਲ ਨਹੀਂ, ਕੋਈ ਨਹੀਂ, ਫਿਕਰ ਨਾ ਮੰਨ।
ਠੀਕ ਆ।
ਪੁੱਤ ਕਿੰਨਾ ਕੁ ਟਾਈਮ ਲੱਗੂਗਾ?
ਬਸ ਮੰਮਾ, ਬਣਨ ਵਾਲੀ ਆ।
ਮੈਂ ਕਹਿੰਦੀ ਸੀ ਥੱਲੇ ਲਾ ਦੀ ਤੂੰ ਗੈਸ, ਮੈਂ ਰੋਟੀ ਬਣਾ ਲੂੰਗੀ।
ਮੈਂ ਕਿਵੇਂ ਨਹੀਂ ਆਟਾ ਕੋਈ ਨਹੀਂ ਮਿੱਠੀਆਂ ਜਾ
ਮੈਂ ਮਹਾਂ ਸੁਨੇਹਾ ਬਣਾ ਲੈਨੇ ਆ,
ਸਬਜ਼ੀ ਕਿਹੜੀ ਬਣਾਈ ਬਾਈ?
ਆਲੂ ਗੋਭੀ ਬਣਾਇਆ।
ਅੱਛਾ, ਮੈਂ ਸਾਗ ਖਾਣ ਨੂੰ ਬੜਾ ਜੀ ਕਰਿਆ, ਸਾਗ ਕਦੋਂ ਚੱਲੂਗਾ?
ਆ ਚੱਲੂਗਾ ਦਸ ਪੰਦਰਾਂ ਦਿਨਾਂ ਤੱਕ।
ਜਦੋਂ ਟਾਲੀ ਨੂੰ ਜਾਂਦੇ ਆ ਨਾ, ਉਸੇ ਰਾਹ 'ਚ ਸਾਗ ਖੜਾ ਦੀ ਵਾਧੂ ਜਦੋਂ ਮੈਂ ਗਿਆ ਸੀ, ਉਹ ਮੈਂ ਤਾਂ ਨਹੀਂ ਤੋੜਿਆ ਹੈਗਾ।
ਹਾਂ ਤੇ ਫਿਰ ਲਿਆਉਂਦਾ ਵੇ।
ਮੈਂ ਮੈਂ ਕਿਤੇ ਉਹਨਾਂ ਬੇਇੱਜ਼ਤੀ ਕਰਦੇ ਕੋਈ।
ਹਾਂ ਇਹ ਵੀ ਤਵਾਰੀ ਨਵਾਂ ਨਵਾਂ ਸਾਗ ਜਦ ਅਗਲਾ ਬੇਇੱਜ਼ਤੀ ਕਰ ਦਿੰਦਾ, ਫੇਰ ਕਿਸੇ ਨੇ ਸਿਆਣਨਾ ਵੀ ਨਹੀਂ, ਗਧਿਆਂ ਨੇ ਵੀ ਨਹੀਂ ਸਿਆਣਨਾਗਾ।
ਹਾਂ, ਉਹ ਦੱਸ, ਮੇਰਾ ਤਾਂ ਨਹੀਂ ਜੀ ਲੱਗਦਾ ਮੈਂ ਸਾਗ ਤੋਂ।
ਤੇਰਾ ਤੇਰਾ ਤਾਂ ਨਹੀਂ ਆਖਦਾ ਗਾ, ਦੂਜੇ ਤੱਕਦੀ ਆ।
ਲੋਕਾਂ ਦੇ ਬੰਨੇ ਮੈਂ ਤਾਂ ਜੀ ਅਕਦੀ ਨਹੀਂ ਸਕਦਾ। ਹਾਂ, ਦਸ ਕੁ ਦਿਨ ਨੂੰ ਹੋ ਜੂ ਸਾਗ ਵਧੀਆ।
ਹੋ ਜੂਗਾ।
ਹਾਂ, ਆਪਣੇ ਹੀ ਬੀਜਾ ਹੋਇਆ ਦੇ ਸਿੱਟਾ ਦੇ ਕੇ ਆਏ ਆਪਾਂ।
ਮੈਂ ਤੈਨੂੰ ਆਖ ਕਿੱਦੇ ਦਾ ਉਹਦੇ ਦਾ ਬੀਜ ਲੈਂਦਾ, ਤੂੰ ਤਾਂ ਜਿਵੇਂ ਬਛੇਤਾ ਕਰਤਾ।
ਹਾਂ, ਫੇਰ ਤਾਂ ਅੱਜ ਨੂੰ ਹੋ ਵੀ ਜਾਂਦਾ ਸਾਗ ਨਾ।
ਹੋ ਜਾਂਦਾ।
ਹੂੰ,
ਠੰਡ ਜੀ ਸਵਾਹ ਲੱਗਦਾ, ਇਹ ਤਾਂ ਗਰਮੀ ਆ।
ਸਹੀ ਗੱਲ ਆ। ਮੈਂ ਚੱਲ ਮੈਂ ਬਣਾ ਰੋਟੀਆਂ, ਠੀਕ ਆ?
ਹੂੰ, ਠੀਕ
ਤੇ ਮੈਨੂੰ ਲਿਆਇਓ ਚੰਗਾ ਮੈਂ ਰੋਟੀ ਅੰਦਰ।
ਲਿਆ ਦਾਂਗੇ।
ਹਾਂ, ਤੇ ਪਸ਼ੂ ਇਹ ਤਾਂ ਬੰਨਿਆ ਮੈਂ ਟਾਈਮ ਨਾਲ ਹੀ ਫਿਰ।
ਚੱਲ ਵਧੀਆ ਗਾ।
ਹਾਂ, ਚੱਲ ਬਣਾ ਲਓ, ਠੀਕ ਆ।
ਬਣਾਉਣੇ ਆ, ਤੈਨੂੰ ਕੀ ਕਾਹਲੀ ਹੋ ਰਹੀ ਆ?
ਭੁੱਖ ਵਾਲੀ ਲੱਗ ਰਹੀ ਆ ਮੈਂ, ਇਹਦਾ ਇੱਕ ਆਲੂ ਗੋਭੀ ਅੱਜ, ਤੈਨੂੰ ਪਤਾ ਮੇਰਾ ਫੇਵਰੇਟ ਸਬਜ਼ੀ ਹੈਗੀ।
ਚੱਲ ਠੀਕ ਆ, ਚੱਲ ਚੰਗਾ।
ਹਾਂ
ਤੇਰੇ ਤਾਂ ਸਾਰੀਆਂ ਫੇਵਰਟ ਹੁੰਦੀਆਂ ਨੇ, ਕੋਈ ਨਹੀਂ ਤੇਰੇ ਤਾਂ ਉਹ। ਲੈ ਕੁੜੇ, ਲਾ ਕੇ ਦੇ ਮੈਨੂੰ।
ਬੇਫਿਕਰੀ ਹੋ ਜਾਂਦੀ ਆ ਕੇ, ਪਤਾ ਨਹੀਂ ਹੁਣ ਕਿੱਧਰ ਵਗ, ਕਿਤੇ ਉਧਰਲੇ ਘਰੇ ਨਾ ਵਾਗੀ ਹੋਵੇ। ਨਾ ਕੁਲਦੀਪ ਦੀਂਦਾ ਪਤੰਦਰ, ਉਹਨੂੰ ਕਹਿ ਦਿੰਦੇ ਵੀ ਜਾਣਾ ਕੋਈ ਤੜਕੇ ਧਾਰਾਂ ਧੁਰਾਂ ਵਾਲਾ ਵੀ ਨਹੀਂ ਹੈਗਾ।
ਵਾਹਿਗੁਰੂ ਸਤਨਾਮ, ਹੇ ਸੱਚਾ ਪਾਤਸ਼ਾਹ, ਕਿਸੇ ਦਾ ਮਾੜਾ ਨਾ ਕਰਾਈ, ਸਭ ਦਾ ਚੰਗਾ ਕਰਾਈ। ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ। ਹੈ ਵੇ ਮੁੰਡਿਆ, ਕਿੱਥੇ ਆਨਾ ਗਾ?
ਹਾਂ ਉਹ ਮੈਂ ਚੁੱਪ ਕਰ, ਹੌਲੀ ਬੋਲ, ਮਾਹੀ ਪਈ ਬੈਠੀ ਇੱਧਰ ਜਾਗਦੀ ਬੈਠੀ ਹੈ ਜੀ।
ਫਿਰ ਬੈਠੀ ਰਹਿਣ ਦੇ, ਫਿਰ ਤੂੰ ਕਿੱਥੇ ਆਨਾ ਗਾ?
ਮੈਂ ਤੈਨੂੰ ਐਂ ਕਹਿਣਾ ਗਾ, ਮੈਂ ਅੱਗ ਜੀ ਲਾ ਕੇ ਆਇਆ ਸੀ ਇੱਧਰ ਆਪਣੇ ਬਾਣ ਚ ਕਰਚੇ ਨੂੰ ਹੱਥ ਨੇ ਜੇ, ਹੁਣ ਤਾਂ ਤੈਨੂੰ ਪਤਾ ਫਿਰਦੇ ਰਹਿੰਦੇ ਨੇ ਉਹ ਮੁਲਾਜ਼ਮ ਜੀ, ਤੇ ਮੈਂ ਦੇਖਣ ਜਾਂਦਾ ਕੋਈ ਆਇਆ ਹੋਇਆ ਨਾ ਹੋਵੇ ਤੇ ਅੱਗ ਉੱਗ ਨਾ ਇੱਧਰ ਕਿਤੇ ਪਰਾਂ ਨਾ ਹੋ ਗਈ ਹੋਵੇ।
ਹਾਂ ਹਾਂ, ਤੇ ਫਿਰ ਜਾਂ ਦੇਖਿਆ ਫਿਰ ਕੀ?
ਮੈਂ ਤਾਂ ਹਰਸ਼ ਨੂੰ ਕਹਿ ਕੇ ਆਇਆ ਸੀਗਾ ਵੀ ਐਂ ਕਰਕੇ ਨਿਗਾਹ ਰੱਖੀ, ਜੇ ਕੋਈ ਅਫਸਰ ਉਫਸਰ ਆਇਆ, ਜੇ ਤੈਨੂੰ ਪੁੱਛੇ ਹੀ ਮੈਂ ਕੋਈ ਬਾਹਰੋਂ ਖੜਕਾ ਕੇ ਐਂ ਕਹੀ ਸਾਡਾ ਖੇਤ ਤਾਂ ਹੈ ਨਹੀਂਗਾ ਇਹ, ਮੈਂ ਕਿਤੇ ਹੋਰ ਹੀ ਖੇਤ ਆ, ਐਂ ਕਹੀ ਮੈਂ।
ਫਿਰ ਕਵੇਲਾ ਨਾ ਕਰਕੇ ਆਈ।
ਹਾਂ ਜਾਨਾ, ਮੈਂ ਐਂ ਕਹਿਣਾਗਾ ਨਾ, ਮੈਂ ਇੱਕ ਵੇਲਾ ਨਹੀਂ ਮਾੜਾ ਜਿਹਾ ਹਰਸ਼ ਨੂੰ ਜਾ ਕੇ ਤਾਂ ਆਉਂਗਾ ਇੱਧਰ ਨਾ ਦੱਸੀ ਮਾੜਾ ਜਿਹਾ ਤੂੰ, ਠੀਕ ਆ?
ਮੈਨੂੰ ਤਾਂ ਕੀ ਲੋੜ ਆ ਦੱਸਣ ਦੀ, ਬਾਹਲਾ ਵੀ ਨਾ ਉਧਰ ਜਾਇਆ ਫਿਰਿਆ ਕਰ,
ਹਾਂ, ਮੈਂ ਇਹੀ ਕਹਿਣਾ ਤੈਨੂੰ ਹੈਂ। ਮੈਂ ਹੁਣ ਐ ਕੋਲੇ ਆਊਂ, ਪਤਾ ਤਾਂ ਲਈ ਜਾਊਂ ਮਾੜਾ ਮੋਟਾ,
ਪਤਾ ਨੂੰ ਕਿਧਰੇ ਨਹੀਂ ਉਹਦੇ ਕੁਛ ਹੋਇਆਗਾ।
ਐਂ ਕੁਛ ਨਹੀਂ ਹੁੰਦਾ, ਮੈਂ ਮਾੜਾ ਮੋਟਾ ਜਾ ਆਊਂਗਾ, ਦੋ ਮਿੰਟ ਗੱਲਾਂ ਬਾਤਾਂ ਕਰ ਆਊਂ, ਠੀਕ ਆ?
ਚੱਲ ਕਰਿਆ ਨੀ, ਤੂੰ ਕਿਹੜਾ ਮੰਨਣਾਗਾ।
ਪਰ ਇੱਧਰ ਇੱਧਰ ਨਾ ਸੀ, ਇੱਧਰ ਇਹਨੂੰ ਤਾਂ ਐਂ ਕਹਦੀ ਦੂਜੇ ਖੇਤ ਗਿਆ, ਠੀਕ ਆ?
ਠੀਕ ਆ, ਚੰਗਾ, ਠੀਕ ਆ, ਨਹੀਂ ਦੱਸਦੀ।
ਇਹ ਗੱਲ ਕਹਿਦੀ, ਠੀਕ ਆ? ਇਹਨੂੰ ਦੱਸੀ ਨਾ ਕੋਈ ਗੱਲ। ਚੱਲ ਮੈਂ ਤੈਨੂੰ ਐਂ ਕਹਿੰਦੀ ਇੱਧਰ ਹੀ ਗਿਆ ਹੋਣਾ ਗੇੜਾ ਫੂੜਾ ਦੇਣਾ ਰੋਟੀ ਰੂਟੀ ਖਾ ਕੇ।
ਨਹੀਂ, ਮੈਂ ਕਹੂੰਗੀ ਕਾਸੇ ਗੱਲ ਨਹੀਂ ਵੀ ਉਹ ਤਾਂ ਅੱਗ ਲਾਉਣ ਗਿਆ ਗਾ, ਰਾਤ ਨੂੰ ਅੱਗ ਲਾਉਂਦੇ ਹੁੰਦੇ ਨੇ।
ਹਾਂ, ਜਾਂ ਐਂ ਕਹਿੰਦੀ ਆ ਤੈਨੂੰ ਰਾਤ ਨੂੰ ਅੱਗ ਲੱਗਦੀ ਨਹੀਂ। ਚੱਲ ਇਹਨੂੰ ਤਾਂ ਕੀ ਪਤਾ, ਇਹਨੂੰ ਤਾਂ ਪਤਾ ਗਾ ਹਾਂ ਵੀ ਅੱਗ ਲਾਉਣ ਗਿਆ, ਠੀਕ ਆ?
ਇਹਨੂੰ ਕੀ ਪਤਾ ਇੰਨਾ, ਇਹ ਗਾਹਾਂ ਰੋਜ਼ ਹੀ ਖੇਤੀਆਂ ਕਰਦੇ ਨੇ।
ਹਾਂ, ਇਹਨੂੰ ਕਹਿ ਦੀ, ਠੀਕ ਆ?
ਚੰਗਾ, ਹੋਰ ਆ, ਰੋਟੀ ਖਾ ਕੇ ਹਟੀ ਸੀਗੀ।
ਚੱਲ ਠੀਕ ਆ, ਮੈਂ ਰੱਬ ਦਾ ਨਾਂ ਲਈ ਜਾਨੀ ਆ। ਠੀਕ ਆ, ਠੀਕ ਆ, ਮੈਂ ਚਲੋ।
ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ।
ਸਾਮੀਆਂ
ਲੈ ਕਾਲੇ ਫਿਰ ਆਹ ਬੰਦੇ ਦਾ ਬਾਗੇ ਯਾਰ, ਸਮਾਨ ਸਮੂਨ ਜਿਹਾ ਚਕਾ ਮੇਰੇ ਨਾਲ, ਤੇ ਫਿਰ ਆਪਾਂ ਬੁੜੀਆਂ ਬੜੀਆਂ ਕੋਲੇ ਆਹ ਪਲੇਟਾਂ ਪਲੂਟਾਂ ਜਿਹੀਆਂ ਧਵਾ ਦਈਏ ਤੜਕੇ, ਫਿਰ ਭੋਗ ਹੈਗਾ ਆਪਣੇ।
ਹੂੰ ਸਾਰਾ ਸਮਾਨ ਤਾਂ ਫਿਰ ਇਹ ਸੈਟਿੰਗ ਆਪਾਂ ਨੂੰ ਹੀ ਕਰਨੀ ਪਊ।
ਹੋਰ ਆਹ ਕੜਾਈਆਂ ਕੜੂਈਆਂ ਤੜਕੇ ਮੰਜਵਾ ਦਾਂਗੇ, ਬਾਕੀ ਰਹਿ ਜਾਣਗੇ ਆਹ, ਤੇ ਬਾਕੀ ਸਬਜ਼ੀ ਸੁਬਜ਼ੀ ਸਾਰੀ ਕੱਟੀ ਪਈ ਹੈਗੀ।
ਬੰਦੇ ਵਾਗੇ, ਮੈਂ ਵੀ ਹੁਣ ਜਾਣਾ ਸੀ ਪਿੰਡ ਕੁਲਦੀਪ,
ਤੂੰ ਕਰਾ ਬਾਈ ਬਣ ਕੇ, ਅੱਜ ਜਾਈ ਨਾ, ਸਾਰਾ ਸਮਾਨ ਸਮਾ ਕੇ ਤੜਕੇ ਭੋਗ ਤੇ।
ਹੁਣ ਘਰੇ ਮੈਂ ਵੀ ਕਿਸੇ ਨੂੰ ਸਮਾ ਕੇ ਆਇਆ ਘਰ ਯਾਰ, ਜੇ ਮੈਂ ਹੁਣ ਵਗ ਜਾਂਦਾ ਵਧੀਆ ਸੀ, ਤੜਕੇ ਧਾਰਾ ਧੁਰਾ ਕੱਢਾਂਗੇ।
ਉਹ ਫਿਰ ਆਏ ਆ ਯਾਰ, ਤੇਰੇ ਬਿਨਾਂ ਠੀਕ ਨਹੀਂ ਹੋਣਾ ਹੈਗਾ, ਤੈਨੂੰ ਵੜਾ ਕੇ ਜਾ।
ਫਿਰ ਰਹੀਏ ਹੁਣ।
ਹੋਰ ਨਿਬੜਾ ਮੇਰੇ ਨਾਲ ਤੇ ਬੰਦੇ ਦਾ ਸਾਰੇ ਹੁਣ ਰੋਟੀ ਪਾਣੀ ਖਾ ਕੇ ਕੇਰਾਂ ਭਾਗੇ।
ਹੈ। ਹੂੰ ਮੇਨ ਮੇਨ ਹੀ ਰਹੇ।
ਹੁਣ ਕੰਮ ਆਪਣਾ ਰਹਿ ਗਿਆ, ਰਿਸ਼ਤੇਦਾਰ ਨੇ ਚਲੋ ਹੈਗੇ ਨੇ ਸਾਰੇ, ਰੋਟੀ ਪਾਣੀ ਨਾਲੇ ਮੇਰੇ ਨਾਲ ਲੱਗ ਕੇ ਤੂੰ ਖਵਾ ਦੀ, ਨਾਲੇ ਆਹ ਸਮਾਨ ਸਮੂਨ ਸਮਾ ਦਾਂਗੇ ਆਪਾਂ।
ਹੂੰ ਠੀਕ ਆ। ਉਹ ਤਾਂ ਪੰਜ ਚਾਰ ਮੇਨ ਬੰਦਿਆਂ ਨੂੰ ਤਾਂ ਕਹੀ ਹੋਣਾ ਕਰ ਪੱਕਾ ਕੰਮ ਵਾਸਤੇ
ਕਿਹਾ ਆਉਣਗੇ ਤੜਕੇ ਸਾਰੇ ਆਪਣੇ ਲਵੇ ਬੰਦੇ ਪੰਜ ਵਜੇ ਹਾਜ਼ਰ ਹੋ ਜਾਣਗੇ।
ਕਿ ਦੂਜੇ ਨੇ ਵੇਟ ਵੇਟਰ ਆ, ਦੂਜੇ ਕੰਮ ਵਾਲੇ ਵੇਟਰ ਰੱਖੇ ਨੇ,
ਉਹ ਆਉਣਗੇ, ਉਹ ਆਉਣਗੇ ਸਾਰੇ, ਟੈਂਟ ਲੱਗਿਆ ਪਿਆ ਬਾਹਰੇ, ਆਪਾਂ ਤੈਨੂੰ ਦਿਖਾ ਕੇ ਲਿਆਉਣਾ ਸਾਰਾ ਕੁਛ।
ਵੇਟਰ ਅੱਡ ਆਉਣਗੇ।
ਉਧਰ ਸੈਟਿੰਗ ਕਰੀ ਪਈ ਹੈਗੀ ਸਾਰੀ।
ਹੁਣ ਤਾਂ ਵੇਟਰਾਂ ਦਾ ਹੀ ਕੰਮ ਰਹਿ ਗਿਆ ਕੁਲਦੀਪ, ਪੈਸੇ ਦਾ ਹਨਾ, ਪੈਸੇ ਦਾ ਰਹਿ ਗਿਆ ਹੁਣ।
ਹਾਂ ਬਸ ਉਰੇ ਰਹਿ ਗਿਆ, ਉਹੀ ਰਹਿ ਗਿਆ ਬਈ ਹੁਣ ਤਾਂ।
ਅੱਗੇ ਸਰੀਕਾ ਕਬੀਲਾ ਨੂੰ ਚਾਅ ਹੁੰਦਾ ਸੀ,
ਹਾਂ ਹਾਂ, ਹੁਣ ਨਹੀਂ ਕੋਈ, ਹੁਣ ਤੂੰ ਐਂ ਦੇਖ ਲੈ ਬਈ ਹਜੇ ਬੱਜੇ ਕਿੰਨੇ ਨੇਗੇ, ਸਾਰੇ ਵਗ ਗਏ, ਸਾਰੇ ਵਗ ਗਏ।
ਬਾ ਮੋਹ ਪਿਆਰ ਚਾਅ ਘਟ ਗਿਆ ਹੁਣ ਤਾਂ ਕੰਮ ਧੰਦਿਆਂ ਦਾ।
ਹੋਰ ਵੀ ਚਲੋ ਆਪਾਂ ਵੀ ਹੁਣ ਐਂ ਕਹਿੰਦੇ ਨਹੀਂ, ਚਲੋ ਬੰਦੇ ਤਾਂਹੀਓ ਆਪਾਂ ਬੇਟਰੀ ਕਰ ਲਏ ਸੀਗੇ ਵੀ ਚਲੋ ਭੋਗ ਤੋਂ ਬਾਅਦ ਅੱਗੇ ਆਪਾਂ ਗਾਹਾਂ ਸਿਸਟਮ ਦੇਖਾਂਗੇ ਜਿਹੜਾ ਹੈਗਾ ਪ੍ਰੋਗਰਾਮ।
ਸਹੀ ਗੱਲ ਆ,
ਤਾਂ ਕਰਕੇ ਹੁਣ ਤੁਹਾਨੂੰ ਮੈਂ ਬੁਲਾ ਲਿਆ ਸੀ, ਮੈਂ ਕਿਹਾ ਚਲੋ ਰਿਸ਼ਤੇਦਾਰ ਆ ਜਾਣਗੇ ਸਾਰੇ ਹੈਗੇ ਨੇਗੇ।
ਸਹੀ ਗੱਲ ਆ। ਹਾਂ ਚੱਲ ਠੀਕ ਆ, ਉਹ ਸਮਾਨ ਜਿਹਾ ਸਾਂਭਦੀ
ਠੀਕ ਹੈ, ਠੀਕ ਹੈ ਆ ਚਲੋ। ਹਾਂ ਇਹਨੂੰ ਨਿਬੜਾ ਮੇਰੇ ਨਾਲ। ਤੇ ਆਹ ਮਿਰਚਾਂ ਮੁਰਚਾਂ ਆਈਆਂ ਆਹਾ, ਹਾਂ ਆਹ ਵੀ ਪਾ ਲਾ ਵਿੱਚ।
ਪਾਲਕ ਜੀ। ਹਾਂ ਹਾਂ ਇਹ ਵੀ ਲੈ ਚੱਲ। ਹੂੰ ਹੁਣ ਤਾਂ ਸ਼ਕੀਨੀ ਦਾ ਹੋ ਗਿਆ ਕੰਮ ਹਨਾ, ਕੰਮ ਤਾਂ ਕਰਾ ਕੇ ਕੋਈ ਰਾਜੀ ਨਹੀਂ।
ਤੇ ਹੋਰ ਹੋਰ ਚੱਲ ਇਹਦਾ, ਹਾਂ ਇਹਨਾਂ ਦਾ ਧਰ ਦੇ ਇੱਥੇ, ਠੀਕ ਹੈ।
ਆ ਗੱਦੇ ਗੁੱਦੇ ਉਧਰ ਲਾ ਦਈਏ ਬੁੜੀਆਂ ਨੂੰ, ਜਵਾਕ ਜੇ ਸਾਰੇ ਇਹ ਤੇ ਸੈਟਿੰਗ ਹੋ ਜੂ।
ਹਾਂ ਤੇ ਆਹ ਕਰਦਾ ਕੁਰਦਾ ਹੀ ਫੜਾ ਦੇ ਨਾਲੇ ਉਹਨੂੰ, ਲੈ ਆਹ ਲੈ ਕਰਦਾ ਆਹ ਆਪਾਂ ਕੱਟਦੇ ਆ ਇਹਨੂੰ ਮਿਰਚਾਂ ਮੁਰਚਾਂ ਆਈਆਂ ਨੂੰ ਇਤਨੇ।
ਹੂੰ ਸਾਰੇ ਹੀ
ਬਹਿ ਜਾ ਉਹ ਕੁਰਸੀ ਲਾ ਕੇ।
ਹਾਂ ਨਵੇੜ ਹੀ ਦਿੰਨੇ ਆ ਹਨਾ।
ਹੋਰ
ਤੜਕੇ ਕੈ ਵਜੇ ਕਿਹਾ? ਚਾਰ ਵਜੇ ਹਲਵਾਈ ਨੇ।
ਹਾਂ ਇੱਕ ਉਹ ਮੋਟਰ ਵਾਲੀ ਮਸ਼ੀਨ ਹੈਗੀ ਤੇ ਉਹ ਤੈਨੂੰ ਮੈਂ ਦੱਸ ਦੂੰਗਾ ਤੜਕੇ ਵੀ ਕੀ ਕਰਨਾ ਗਾ।
ਹਾਂ ਠੀਕ ਹੈ, ਓਕੇ
ਠੀਕ ਆ, ਹਾਂ ਠੀਕ ਆ ਫਿਰ ਚੱਲ।
ਠੀਕ।
ਹੈਂ, ਆਹ ਕੀ ਗੇਟ ਖੜਕੀ ਜਾਂਦਾ ਕਿ ਮੈਨੂੰ ਹੀ ਭੁਲੇਖਾ ਪੈਂਦਾ? ਕੌਣ ਅੱਧੀ ਰਾਤ ਨੂੰ ਜਿਹੜਾ ਗੇਟ ਖੜਕਾਈ ਜਾਂਦਾ? ਕੋਈ ਸ਼ਰਾਬੀ ਕਬਾਬੀ ਵੀ ਨਾ ਹੋਵੇ, ਮੇਰੇ ਤਾਂ ਬਾਹਰ ਜਾਣ ਦਾ ਵੀ ਨਹੀਂ ਜੀਅ ਕਰਦਾ। ਦੇਖਣਾ ਤਾਂ ਪਊਗਾ ਹੀ, ਕੀ ਪਤਾ ਰਾਤ ਨੂੰ ਕੌਣ ਵੜ ਜੇ ਘਰੇ। ਵੀਰੇ, ਕੌਣ ਹੋ ਤੁਸੀਂ?
ਉਹ ਹਰਸ਼ ਵੀਰਾ ਨਹੀਂ ਡਰਨਾ, ਮੈਂ ਆ ਸੁੱਖਾਂਗਾ।
ਲੈ ਸੁੱਖ, ਤੁਸੀਂ ਬੋਲ ਤਾਂ ਮਾਰ ਦਿੰਦੇ, ਬੰਦਾ ਆਵਾਜ਼ ਹੀ ਪਛਾਣ ਲੈਂਦਾ। ਮੈਂ ਤਾਂ ਅੱਧੀ ਦੇਖਦੇ ਕੀ ਸੀ?
ਉਹ ਮੈਂ ਤੈਨੂੰ ਦੇਖਦਾ ਸੀਗਾ ਵੀ ਬਾਹਰ ਖੋਲਦੀਆਂ ਖੋਲਦੀ ਨਹੀਂ, ਪਰ ਤੂੰ ਜਮਾ ਵਧੀਆ ਜਿਹੜਾ ਬਾਹਰ ਨਹੀਂ ਖੋਲਿਆ ਤੂੰ। ਅੱਜ ਕੱਲ੍ਹ ਟਾਈਮ ਬਹੁਤ ਮਾੜਾ ਗਾ ਦੇਖ।
ਬੋਲ ਤਾਂ ਮਾਰਦੇ ਬੰਦਾ, ਮੈਂ ਇਕੱਲੀ ਜਾਣੀ ਡਰ ਕੇ ਨਾਲ ਤਾਂ ਤੁਸੀਂ ਤਾਂ ਵੇਂਦੇ ਸੀਗੇ, ਮੇਰੀ ਜਾਨ ਨਿਕਲ ਗਈ।
ਉਹ ਨਹੀਂ ਨਹੀਂ, ਮੈਂ ਹੀ ਸੀ ਐ ਤੈਨੂੰ ਮਾਰਨ ਥੋੜੀ ਦਿੰਦਾ ਸੀਗਾ। ਫਿਰ ਮੈਂ ਮੈਂ ਹੀ ਸੀਗਾ ਤਾਂ ਮੈਂ ਦੇਖਣ ਆਇਆ ਸੀਗਾ ਤੇ ਕੋਈ ਆਇਆ ਤਾਂ ਨਹੀਂਗਾ। ਉਹ ਤਾਂ ਮੱਚ ਗਏ ਸਾਰੇ ਕਰਚੇ ਤਾਂ ਆਪਣੇ ਮੱਚੇ ਪਏ ਨੇ।
ਨਾ, ਕੋਈ ਨਹੀਂ ਆਇਆ, ਤਾਂ ਮੈਂ ਨਿਗਾਹ ਰੱਖੀ ਸੀਗੀ।
ਅੱਛਾ ਆ ਜਾ ਅੰਦਰ। ਕਿੱਥੇ ਬੈਠੀ ਆ?
ਇੱਧਰਲੇ ਕਮਰੇ 'ਚ ਬੈਠੀ ਸੀਗੀ ਮੈਂ ਤਾਂ।
ਕੋਈ ਇੱਧਰ ਨਹੀਂ ਬੈਠੀ ਸੀ?
ਇੱਧਰ ਇੱਧਰ ਹੀ ਪੈ ਜਾਂਦੀ ਹੁੰਦੀ ਹਾਂ, ਚਾਨਣ ਜਿਹਾ ਵੱਧ ਇੱਧਰ ਬਲਬ ਨਹੀਂ ਚਾਈ ਨਾਲ ਜਗਦਾ ਗਾ।
ਉਹ ਤਾਂ ਹਰਸ਼ ਵਧੀਆ ਦੇਖ, ਉੱਥੇ ਨੂੰ ਤਾਂ ਬਹੁਤ ਵਧੀਆ ਸਿਸਟਮ ਆ ਰਿਹਾ ਨਾ, ਸੌਖੀ ਆ ਤੂੰ ਦੇਖ।
ਹਾਂ ਹਾਂ, ਉਰੇ ਤਾਂ ਸੌਖਾ ਤਾਂ ਹੈਗਾ ਹੀ ਆ।
ਹੈਂ?
ਹੋਰ ਰੋਟੀ ਰੋਟੀ ਖਾ ਕੇ ਆਏ ਸੀ ਤੁਸੀਂ?
ਹਾਂ ਹਾਂ, ਰੋਟੀ ਤਾਂ ਮੈਂ ਖਾਇਆ ਸੀਗਾ, ਤੂੰ ਖਾ ਲਈ ਸੀਗੀ?
ਹਾਂ, ਮੈਂ ਤਾਂ ਤੁਸੀਂ ਕੱਦੂ ਬਣਾ ਕੇ, ਹਾਂ, ਉਹੀ ਧਰੇ ਸੀਗੇ।
ਕੱਦੂ ਜੇ ਬਣਾ ਲਏ ਸੀ? ਅੱਛਾ ਅੱਛਾ।
ਹੂੰ, ਬਹਿ ਜਾਓ ਤੁਸੀਂ।
ਨਾ ਨਾ ਜਾਨਾ ਤੇ ਢਾਂਗੀ ਜੀ ਕਿਹਦੀ ਹੈਗੀ?
ਆਹ ਤਾਂ ਇੱਥੇ ਹੀ ਪਿਆ ਸੀ ਸਮਾਨ ਜਾਈ, ਮੈਂ ਤਾਂ ਚੱਕਿਆ ਹੀ ਨਹੀਂਗਾ।
ਕੋਈ ਆਇਆ ਤਾਂ ਨਹੀਂ ਉਹ ਬਾਹਰ ਕੋਈ?
ਨਾ।
ਮੈਂ ਲੈ ਨਾ ਜਾਵਾਂ।
ਲੈ ਜਾਓ, ਜੇ ਮੰਗੇ ਵੀ ਤਾਂ ਕਿਸੇ ਨੇ ਫੜਾ ਦਾਂਗੇ।
ਨਾ ਦੱਸੀ ਤੁਸੀਂ ਨਾ, ਤੂੰ ਤੂੰ ਕਹਿੰਦੇ ਹੈ ਹੀ ਨਹੀਂ ਤੇ ਸਮਾਨ ਕੋਈ, ਕਿਤੇ ਮੈਂ ਤਾਂ ਨਹੀਂ ਲੈ ਗਈ, ਕਹਿੰਦਾ ਮੈਂ ਕਿਹੜਾ ਵੇਚ ਤੱਕ ਜਾ ਕੇ। ਤੂੰ ਦੱਸੀ ਨਾ।
ਆਏ ਤਾਂ ਕੀ ਕਹਿਣਾ, ਜੇ ਲੋੜ ਪਈ ਤਾਂ ਫੜਾ ਦਾਂ।
ਹੋਰਾ ਟਾਂਕੀ 'ਚ ਮੈਂ ਲੈ ਜਾਂਦਾ, ਮੈਨੂੰ ਲੋੜ ਲੜ ਪੈਂਦੀ ਰਹਿੰਦੀ ਹੈਗੀ।
ਕਰੋਗੇ ਕੀ ਇਹਦਾ ਤੁਸੀਂ?
ਖੇਤ 'ਚ ਸੌ ਕੰਮ ਆ, ਤੈਨੂੰ ਪਤਾ ਤਾਂ ਹੈਗਾ ਹੁਣ।
ਦੇਖ ਲਓ, ਆ ਕਸੇ ਕੁਸੀ ਤੁਸੀਂ ਧਰ ਕੇ ਗਏ ਸੀ ਨਾ, ਚੱਕ ਕੇ ਲੈ ਕੇ ਗਏ ਫਿਰ।
ਕਸੀ ਕੁਛ ਦਾ ਕੋਈ ਨਾ, ਮੈਂ ਟਾਂਕੀ ਲੈ ਕੇ ਜਾਣਾ, ਠੀਕ ਆ? ਉਸ ਟਾਂਕੀ ਦਿਖੀ ਨਹੀਂ ਮੈਨੂੰ, ਆ ਟਾਂਕੀ ਮੈਂ ਲੈ ਜਾਣਾ।
ਚੰਗਾ, ਲੈ ਜਾਓ।
ਹਾਂ, ਤੇ ਕੋਈ ਗੱਲ ਨੀ, ਫੋਨ ਫਾਨ ਕਰਦੀ, ਠੀਕ ਹੈ? ਕੋਈ ਕੰਮ ਕੁਮ ਹੋਇਆ?
ਕੰਮ ਤਾਂ ਮੈਨੂੰ ਕੀ ਹੋਣਾ, ਬਸ ਮੈਂ ਤਾਂ ਲਾਈਟਾਂ ਬੰਦ ਕਰਕੇ ਪੈਂਦੀ ਹੋਈ ਸੀਗੀ।
ਹਾਂ, ਚੱਲ ਮੈਂ ਤਾਂ ਆਈ ਆਇਆ ਸੀਗਾ ਫਿਰ, ਠੀਕ ਆ? ਦੇਖਣੀ ਆਇਆ ਸੀਗਾ ਵੀ ਮੱਚ ਗਿਆ ਲਾਂਗੜੇ, ਸਾਰਾ ਮੱਚਿਆ ਪਿਆ ਆਪਣਾ ਤਾਂ।
ਚੰਗਾ।
ਹਾਂ, ਚੱਲ ਠੀਕ ਆ, ਬਾਹਰ ਬੰਦ ਕਰ ਲੈ ਜਾ।
ਠੀਕ ਆ।
ਚੰਗਾ।
ਹੋਰ ਬਈ ਰੋਟੀ ਰਾਟੀ ਖਾ ਲਈ?
ਹਾਂ ਬਾਈ, ਖਾ ਲਈ। ਮੈਂ ਤਾਂ ਜਾਂਦਾ ਸੀ ਹੁਣ, ਕੁਲਦੀਪ ਕਹਿੰਦਾ ਰਹਿ, ਤੜਕੇ ਵੀ ਕੰਮ ਆ।
ਮਾਮੀ ਹੋਰੀ ਤਾਂ ਕਹੀ ਜਾਂਦੇ ਵੀ ਇੱਥੇ ਹੀ ਰਹਿਣਾ ਗਾ।
ਹੋਰ ਬਾਈ ਔਖਾ ਸੀ ਨਾ ਘਰੇ ਕਿਸੇ ਨੂੰ ਘਰ ਸਮਾ ਕੇ ਆਏ ਆ ਫਿਰ।
ਉਹ ਕੁਛ ਨਹੀਂ ਹੁੰਦਾ, ਦੋ ਦਿਨ ਯਾਰ ਕਿਸੇ ਦਾ ਘਰ ਘੁਰ ਪਸ਼ੂ ਪਸ਼ੂ ਕਿਸੇ ਨੂੰ ਸਮਾਇਆ ਹੀ, ਤੁਸੀਂ ਸਾਡਾ ਲੱਗ ਗਏ, ਸਾਰਾ ਕੰਮ ਧੰਦਾ ਨਿਬੜਾ ਕੇ ਜਾ ਬਈ।
ਅੱਛਾ ਬਈ। ਹੋਰ ਦੋ ਦਿਨ।
ਸਾਡੇ ਤਾਂ ਰਿਸ਼ਤੇਦਾਰੀ ਨਹੀਂ ਆਇਆ ਕੋਈ, ਤੁਸੀਂ ਆਏ ਹੋ।
ਨਾ ਕੋਈ ਗੱਲ ਕੋਈ ਗੱਲ ਨਹੀਂ, ਫਿਰ ਪਹਿਲਾਂ ਹੁਣ ਮੌਕੇ ਤੇ ਪੈਲਸ,
ਸਾਰਾ ਪਿੰਡ ਦੇ ਵੀ ਵਾਗੇ ਸਾਰੇ ਉਹਦੇ ਤੇਰੇ ਸਾਹਮਣੇ ਪਰੀਹੇ ਸਾਰੇ ਵਾਗੇ।
ਹੁਣ ਪੈਲਸ ਚ ਆਉਂਦੇ ਆ ਨਾ ਜ਼ਿਆਦਾ ਲੋਕ ਅੱਜ ਕੱਲ੍ਹ।
ਕੁਛ ਨਹੀਂ ਹੁੰਦਾ ਬਈ ਬਣ ਕੇ ਤੂੰ ਕਹਿ ਦੇ, ਮੈਂ ਮਾਮੇ ਹੋਰਾਂ ਨੂੰ ਕਹਿ ਦੂੰ, ਤੂੰ ਰਹਿ ਜੀ।
ਹੋਰ ਬਈ ਤੁਸੀਂ ਤਾਂ ਨਾਨਕੇ ਆਉਂਗੇ।
ਹੋਰ
ਨਾ ਨਾ ਕੋਈ ਗੱਲ ਨਹੀਂ ਬਾਈ, ਰਹਿ ਜਾਂਗੇ,
ਠੀਕ ਹੈ।
ਹੂੰ।
ਕੋਈ ਗੱਲ ਨਹੀਂ। ਸਵੇਰੇ ਮੈਂ ਜਾ ਕੇ ਕਿਰਾਂ ਧਾਰਾ ਧੁਰਾ ਕੱਢ ਕੇ ਕੱਪੜਾ ਲੀੜਾ ਹੋਰ ਚੱਕ ਲਿਆਉਂਗਾ, ਰਹਿ ਜਾਂਗੇ ਦੋ ਦਿਨ, ਕੋਈ ਚੱਕਰ ਨਹੀਂ।
ਤੇ ਹੋਰ ਠੀਕ ਹੈ, ਚੱਲ ਐਂ ਕਰ ਲਈ ਫਿਰ, ਤੜਕੇ ਸੁਨੇਹਾ ਜਾਇਆ ਆਈਂ।
ਤੜਕੇ ਜਾਊਂ।
ਤੇ ਤੇਰਾ ਹੋਰ ਰੋਟੀ ਰਾਟੀ ਖਾ ਲਈ ਤੂੰ?
ਹਾਂ ਓਕੇ ਆ ਹੁਣ ਤਾਂ ਜਮਾ।
ਹੋਰ ਰਿਹਾ ਤਾਂ ਨਹੀਂ ਕੋਈ?
ਨਾ ਨਾ ਕੋਈ ਨਹੀਂ ਰਿਹਾ, ਸਾਰਿਆਂ ਨੇ।
ਚੱਲੀਏ ਫਿਰ ਬਾਹਰੇ ਕੰਮ ਧੰਦਾ ਕਰੀਏ, ਚੱਲ।
ਹੋਰ ਆ ਜਾ।
ਅੱਜ ਮਸ਼ੀਨ ਕਿੱਥੇ ਆਊਗੀ? ਪਾਲ ਪਾਲ ਸਿੰਘ, ਵੀਰਾ ਸਿੰਘ, ਨੌ ਕਿੱਲੇ, ਦਸ ਕਿੱਲੇ ਤੇ
ਹੁਣ ਚੱਕ ਕੇ ਡੈਰੀ ਜੀ ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਨੂੰ ਨੀਚੇ ਦੇਖੀ ਜਾਂਦੀ ਸੀਗੀ।
ਹੋਰ ਕੀ ਕ- ਕੀ ਕਰਾਂ ਜੀ, ਹੁਣ ਤਿਆਰੀ ਕਰੀ ਜੰਨਾਗਾ ਉਧਰ, ਅੱਜ ਜਾਣਾ, ਮਸ਼ੀਨ ਨੇ ਆਉਣਾਗਾ।
ਕਾਹਦੀ ਤਿਆਰੀ ਕਰੀ ਜਾਂਦੇ ਹੋ?
ਆ ਤੈਨੂੰ ਪਤਾ ਹੀ ਹੈ ਜਿਹੜੀ ਡਿਊਟੀ ਲੱਗ ਰਹੀ ਹੈਗੀ।
ਉਹ ਤਾਂ ਠੀਕ ਹੈ ਜੀ, ਮਾੜਾ ਮੋਟਾ ਤੁਸੀਂ ਘਰ ਕਣੀ ਵੀ ਧਿਆਨ ਦੇ ਲਓ।
ਬਸ ਕੀ ਕਰਾਂ ਯਾਰ, ਤੈਨੂੰ ਪਤਾ ਹੀ ਹੈ ਹੁਣ ਕੰਮ ਹੀ ਇੰਨਾ ਜ਼ਿਆਦਾ ਹੋਇਆ ਪਿਆ ਹੈਗਾ। ਤੜਕੇ ਤੈਨੂੰ ਪਤਾ ਨਹੀਂ ਮੈਂ ਉੱਠਣ ਵਾਲਾ ਹੈਗਾ ਸੀ, ਮੈਂ ਤਾਂ ਨੌ ਵਜੇ ਉੱਠਦਾ ਹੁੰਨਾਗਾ।
ਮੈਂ ਤੁਹਾਨੂੰ ਐਂ ਕਿਹਾ ਸੀਗਾ ਵੀ ਕੁੜੀਆਂ ਨੂੰ ਨਾ ਗੂਗਲ ਪੇ ਕਰ ਦਿੰਦੇ ਪੈਸੇ ਦੀਵਾਲੀ ਦੇ, ਵੀ ਜਿਹੜਾ ਕੁਝ ਲੈਣਾ ਉਹ ਆਪੇ ਲੈ ਲੈਣਗੀਆਂ, ਕਰਤੇ ਸੀਗੇ?
ਨਾ ਯਾਰ, ਕਿੱਥੇ ਕਰਦੇ, ਟਾਈਮ ਹੀ ਨੀ ਲੱਗਿਆ ਹੈਗਾ ਮੈਨੂੰ ਪੈਸੇ ਕਰਨ ਦਾ। ਚੱਲ ਯਾਰ ਮੈਂ ਨਾ ਦੇਖਦਾਗਾ, ਹੁਣ ਤਨਖਾਹ ਪਊ ਕੱਲ ਨੂੰ, ਪੈ ਜੂਗੀ ਕੱਲ ਨੂੰ, ਤੇ ਮੈਂ ਕਰ ਦਿੰਦਾ ਫਿਰ ਉਹ।
ਇਹ ਤਾਂ ਹੈਗਾ ਜੀ, ਫੇਰ ਵੀ ਨਾ ਕੁੜੀਆਂ ਨੂੰ ਆਸ ਹੁੰਦੀ ਹੈ, ਚਾਹੇ ਉਹਨਾਂ ਦੇ ਘਰੇ ਸਭ ਕੁਝ ਹੈ ਪਰਮਾਤਮਾ ਦਾ ਦਿੱਤਾ ਹੋਇਆ, ਫੇਰ ਵੀ ਕੁੜੀਆਂ ਨੂੰ ਪੇਕਿਆਂ ਤੱਕ ਆਸ ਹੁੰਦੀ ਆ।
ਉਹ ਤਾਂ ਗੱਲ
ਤਿਉਹਾਰ ਵਿਹਾਰ ਤਾਂ ਨਾ ਕੁੜੀਆਂ ਉਡੀਕਦੀਆਂ ਨੇ ਜੀ।
ਉਹ ਤਾਂ ਤੇਰੀ ਗੱਲ ਮੈਂ ਮੰਨਦਾਗਾ, ਪਰ ਮੈਨੂੰ ਤੈਨੂੰ ਵੀ ਪਤਾ ਹੈਗਾ ਹੁਣ ਆਪਣੇ ਕਿੰਨੇ ਦਵਾਈ ਬੂਟੀ ਤੇ ਕੋਈ ਹੋਰ ਖਰਚੇ ਵਗੈਰਾ, ਮੁੰਡਿਆਂ ਨੂੰ ਤਨਖਾਹਾਂ ਦੇਣੀਆਂ, ਇੰਨੇ ਮੁੰਡੇ ਕੰਮ ਕਰੀ ਜਾਂਦੇ ਨੇ, ਸਾਰਾ ਦੇਖਣਾ ਪੈਂਦਾ ਨਾ।
ਨਾਲੇ ਚਾਹਤ ਨੂੰ ਦਵਾਈ ਦਵਾ ਕੇ ਲਿਆਉਣੀ ਸੀ, ਨਾਲੇ ਮੈਂ ਲਿਆਉਣੀ ਸੀਗੀ, ਤੇ ਤੁਸੀਂ ਤਾਂ ਉਹ ਵੀ ਨੀ ਟਾਈਮ ਕੱਢ ਰਹੇ।
ਚੱਲ ਤੂੰ ਦਵਾਈ ਇੱਕ ਵਾਰ ਤੂੰ ਲੈ ਆਈ ਤੇ ਹੁਣ ਤੈਨੂੰ ਦੇਖ ਲੈਂਦੇ ਅੱਜ ਕੱਲ ਨੂੰ ਤਨਖਾਹ ਪਊਗੀ ਤੇ ਆਪਾਂ ਫਿਰ ਵਗ ਚੱਲਾਂਗੇ, ਨਾਲ ਦਵਾਈ ਲਿਆਵਾਂਗੇ, ਨਾਲੇ ਕੁੜੀਆਂ ਨੂੰ ਜੇ ਆਪਾਂ ਕੁੜੀਆਂ ਕੋਲ ਜਾਣਾਗਾ ਆਪਾਂ ਜਾ ਵੀ ਆਵਾਂਗੇ। ਰਿੰਕੂ ਨਾਲ ਤਾਂ ਮੇਰੀ ਵੈਸੇ ਗੱਲ ਹੋ ਵੀ ਗਈ ਸੀਗੀ।
ਠੀਕ ਹੈ ਜੀ।
ਹਾਂ, ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਅਸੀਂ ਆਵਾਂਗੇ।
ਨਾਲੇ ਜੀ ਮੰਮੀ ਹੋਰਾਂ ਦਾ ਫੋਨ ਆਇਆ ਸੀਗਾ, ਤੇ ਮੰਮੀ ਪੁੱਛ ਰਹੀ ਸੀ ਵੀ ਮਾਹੀ ਕੋਲੇ ਜਾਏ ਸੀਗੇ ਤੁਸੀਂ ਦੀਵਾਲੀ ਲੈ ਕੇ?
ਅੱਛਾ, ਕੀ ਕਹਿੰਦੇ ਸੀ ਮੰਮੀ? ਅੱਛਾ।
ਤੇ ਮੈਂ ਤਾਂ ਫਿਰ ਮੰਮੀ ਨੂੰ ਝੂਠ ਬੋਲਤਾ ਵੀ ਹਾਂ ਅਸੀਂ ਜਾ ਆਏ, ਤੇ ਜੇ ਮਾਹੀ ਨੇ ਫੋਨ ਕਰਕੇ ਦੱਸਤਾ ਵੀ ਮੇਰੇ ਕੋਲੇ ਆਏ ਨਹੀਂ, ਫੇਰ ਨਾਲ ਕਿੰਨੀ ਬੇਇੱਜ਼ਤੀ ਹੋਊਗੀ।
ਤੇ ਤੂੰ ਝੂਠ ਝੂਠ ਤਾਂ ਬੋਲਣਾ ਨਹੀਂ ਸੀਗਾ ਯਾਰ, ਉਹਨੂੰ ਪਤਾ, ਮੰਮੀ ਨੂੰ ਵੀ ਪਤਾ ਹੀ ਹੈ ਕਿੰਨਾ ਕੰਮ ਹੋਇਆ ਪਿਆਗਾ। ਮੰਮੀ ਨਾਲ ਗੱਲ- ਮੰਮੀ ਹਾਂ ਤੂੰ ਉਹ ਤੇਰੀ ਗਲਤੀ ਹੈ ਨਾ।
ਮੇਰੇ ਤਾਂ ਮੂੰਹ ਚੋਂ ਨਿਕਲ ਗਿਆ ਵੀ ਹਾਂ ਜਾ ਆਏ ਮੰਮੀ।
ਉਹ ਮੈਨੂੰ ਐ ਦੱਸ, ਮੈਂ ਮੰਮੀ ਨਾਲ ਮੇਰੀ ਵੀ ਗੱਲ ਹੋਈ ਸੀ, ਪਰ ਮੰਮੀ ਨੇ ਮੈਨੂੰ ਪੁੱਛਿਆ ਤਾਂ ਹੈ ਨਹੀਂਗਾ ਵੀ ਮਾਈ ਕੋਲ ਗਏ ਹੋ ਕਿ ਨਹੀਂ, ਬਸ ਹਾਲ ਚਾਲ ਪੁੱਛਦੀ ਸੀ ਮੰਮੀ ਕੱਲਾ, ਹਾਲ ਚਾਲ ਦੱਸਤਾ ਮੈਂ ਵਧੀਆ। ਮੈਂ ਕਿਹਾ ਕਹਿੰਦੀ ਕਿੱਥੇ? ਮੈਂ ਡਿਊਟੀ ਤੇ। ਮੈਂ ਇੰਨੇ ਕਹਿ ਕੇ ਮੰਮੀ ਨੇ ਫੋਨ ਕੱਟਦਾ, ਫਿਰ ਮੈਂ ਲਾ ਤੈਨੂੰ ਲਾ ਲਿਆ ਮੰਮੀ ਨੇ ਫੋਨ। ਚੱਲ ਯਾਰ ਰੁਪਈਏ ਤਾਂ ਮੈਂ ਕਰ ਦਿੰਨਾਗਾ, ਤੂੰ ਪਹਿਲਾਂ ਰੋਟੀ ਖਵਾ, ਭੁੱਖ ਲੱਗੀ ਪਈ ਹੈਗੀ, ਮੈਂ ਡਿਊਟੀ ਜਾਣਾਗਾ।
ਬਾਜੀ ਸਾਰਾ ਕੁਝ ਤਿਆਰ ਪਿਆ, ਮੈਂ ਰੋਟੀ ਬਣਾ ਦੇਣੀ ਆ।
ਹਾਂ, ਬਣਾ ਰੋਟੀ।